ਮਤਲਬ ਤੁਸੀਂ ਕਿੰਨਾ ਕਹਿੰਦੇ ਹੋ ਕਿ ਸਤਾਰਾਂ ਚੱਲ ਰਿਹਾ, ਸਤਾਰਾਂ, ਸਾਢੇ ਸਤਾਰਾਂ, ਅਠਾਰਾਂ ਤੱਕ ਜੇ ਮੋਇਸਚਰ ਲੈ ਕੇ ਆਉਂਦੇ ਆ ਤਾਂ ਝੋਨਾ ਸਮੇਂ ਸਿਰ ਤੁਲੀ ਜਾਊਗਾ?
ਸਮ ਸਮੇਂ ਸਿਰ ਤੁਲੂਗਾ ਜੀ, ਉਹ ਮੇਰੀ ਗਾਰੰਟੀ ਆ।
ਸੋ ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ Rutba TV ਚੈਨਲ ਇੱਕ ਜ਼ਿੰਮੇਵਾਰ ਚੈਨਲ ਹੈ। ਤੁਹਾਨੂੰ ਕਿਤੇ ਵੀ ਕੋਈ ਮੁਸ਼ਕਲ ਲੱਗੇ ਕਿ ਸਾਡੇ ਜੈਤੋ ਇਲਾਕੇ ਦੇ ਵਿੱਚ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਜਾਂ ਜੈਤੋ ਦੇ ਅਧੀਨ ਮਾਰਕੀਟ ਕਮੇਟੀ ਦੇ ਅਧੀਨ ਪੈਂਦੀਆਂ ਮੰਡੀਆਂ ਦੇ ਵਿੱਚ ਕਿਤੇ ਤੁਹਾਨੂੰ ਲੱਗਦਾ ਕਿ ਕਿਸੇ ਤਰ੍ਹਾਂ ਦੀ ਕੋਈ ਚੋਰੀ ਦੀ ਪ੍ਰੋਬਲਮ ਆ ਰਹੀ ਹੈ, ਕਿਤੇ ਕੰਡੇ ਦੇ ਵਿੱਚ ਜਿਹੜਾ ਉਹ ਬੇਈਮਾਨੀ ਕੀਤੀ ਜਾ ਰਹੀ ਹੈ, ਕਿਤੇ ਪ੍ਰਾਈਵੇਟ ਕੰਡੇ ਲੱਗਿਆ, ਦੁਕਾਨਦਾਰ ਜਿਹੜਾ ਉਹ ਰਾਤ ਨੂੰ ਚੋਰੀ ਕੀਤਾ ਮਾਲ, ਕਿਉਂਕਿ ਚੋਰ ਵੀ ਸਰਗਰਮ ਰਹਿੰਦੇ ਮੰਡੀਆਂ ਦੇ ਵਿੱਚ, ਇਕੱਠ ਦੇ ਵਿੱਚ ਸਰਗਰਮ ਰਹਿੰਦੇ ਚੋਰ। ਜੇ ਕਿਸੇ ਕਿਸਮ ਦੀ ਤੁਹਾਨੂੰ ਕੋਈ ਸ਼ਿਕਾਇਤ ਕੰਪਲੇਂਟ ਲੱਗੇ ਤਾਂ Rutba TV ਚੈਨਲ ਦੇ ਨਾਲ ਤੁਸੀਂ ਕਮੈਂਟਾਂ ਦੇ ਵਿੱਚ ਸੰਪਰਕ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਦੀ ਕਿਸੇ ਵੀ ਤਰੀਕੇ ਲੁੱਟ ਨਾ ਹੋਵੇ। ਹਰੀਨੌ ਤੋਂ ਠਾੜੇ ਮੋੜ ਰੋਡ ਦੇ ਉੱਪਰ ਜਿਹੜੇ ਸ਼ੈਲਰ ਦੋ ਤਿੰਨ ਬਣੇ ਹੋਏ ਆ, ਉਹਨਾਂ ਦੇ ਵਿੱਚ ਕੁਝ ਲੋਕਲ ਫਰਮਾਂ ਦਾ ਨਾਮ ਵੀ ਆਇਆ। ਉਹਦੇ ਵਿੱਚੋਂ ਤਕਰੀਬਨ ਚਾਰ ਸੌ ਕੁਆਂਟਲ ਤੋਂ ਵੱਧ ਝੋਨਾ ਉਹ ਫੜਿਆ ਗਿਆ ਹੈ, ਲੋਡ ਜਿਹੜਾ ਗੱਡੀਆਂ ਦੇ ਵਿੱਚ ਸੀ, ਜਿਹੜਾ ਰਾਜਸਥਾਨ ਦੇ ਹਨੂਮਾਨਗੜ੍ਹ ਤੋਂ ਆਇਆ। ਪਤਾ ਲੱਗਿਆ ਸਿੱਧੂਪੁਰ ਜਥੇਬੰਦੀ ਨੇ ਉੱਥੇ ਜਿਹੜਾ ਜਾ ਕੇ ਉਹਨੂੰ ਫੜਿਆ ਝੋਨੇ ਨੂੰ। ਪਤਾ ਲੱਗਿਆ ਕਿ ਚਾਰ ਪੰਜ ਹਜ਼ਾਰ ਗੱਟਾ ਉਹਨਾਂ ਸ਼ੈਲਰਾਂ ਦੇ ਵਿੱਚ ਪਹਿਲਾਂ ਹੋਰ ਵੀ ਲੱਗਿਆ ਹੋਇਆ, ਰੈਕ ਲੱਗੇ ਹੋਏ ਆ। ਚਾਰ ਸੌ ਕੁਆਂਟਲ ਤੋਂ ਵੱਧ ਝੋਨਾ ਉੱਥੇ ਫੜਿਆ ਗਿਆ, ਜਿਹਦੀ ਮੋਇਸਚਰ ਜਿਹੜਾ, ਜਿਹਦੀ ਸੈੱਲ ਨਮੀ ਜਿਹੜੀ ਹੈ ਉਹ ਸਤਾਈ ਤੋਂ ਉੱਪਰ ਹੈ। ਪਤਾ ਲੱਗਿਆ ਕਿ ਉਹ ਸਿੱਧੂਪੁਰ ਜਥੇਬੰਦੀ ਦੇ ਦੱਸਣ ਮੁਤਾਬਕ ਐਫ ਆਈ ਆਰ ਵੀ ਉਹਨਾਂ ਬੰਦਿਆਂ ਤੇ, ਉਹ ਸ਼ੈਲਰ ਮਾਲਕਾਂ ਤੇ ਕਰਵਾਤੀ ਹੈ। ਕੱਲ੍ਹ ਧਰਨੇ ਪ੍ਰਦਰਸ਼ਨ ਦਾ ਪ੍ਰੋਗਰਾਮ ਹੋ ਗਿਆ ਸੀ ਤੇ ਕਹਿੰਦੇ ਕਿ ਉਹ ਰਾਜਸਥਾਨ ਦੇ ਹਨੂਮਾਨਗੜ੍ਹ ਤੋਂ ਸੱਤ ਸੌ, ਅੱਠ ਸੌ ਜਾਂ ਵੱਧ ਤੋਂ ਵੱਧ ਹਜ਼ਾਰ ਰੁਪਏ ਕੁਆਂਟਲ ਖਰੀਦਿਆ ਗਿਆ, ਜਦੋਂ ਕਿ ਮਾਰਕੀਟ ਰੇਟ ਜਿਹੜਾ, ਗੌਰਮੈਂਟ ਰੇਟ ਜਿਹੜਾ ਉਹ ਤੇਈ ਸੌ ਉਣਹੱਤਰ ਰੁਪਏ ਮੇਰੇ ਖਿਆਲ 'ਚ ਤੇਈ ਸੌ ਉਣਹੱਤਰ ਦਾ ਰੇਟ ਹੈ।
ਹਾਂਜੀ ਹਾਂਜੀ
ਜੇ ਕੋਈ ਸੱਤ ਅੱਠ ਸੌ ਜਾਂ ਹਜ਼ਾਰ ਰੁਪਏ ਨੂੰ ਖਰੀਦ ਕੇ ਸ਼ੈਲਰ ਮਾਲਕ ਲੈ ਕੇ ਆਊਗਾ ਬਾਹਰੋਂ, ਤਾਂ ਫਿਰ ਪੰਜਾਬ ਦਾ ਕਿਸਾਨ ਕੀ ਕਰੂਗਾ?
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਸਿੰਘ ਬਰਾੜ ਤੇ Rutba TV ਨਾਲ ਜੁੜੇ ਹੋ ਤੁਸੀਂ। ਜੈਤੋ ਮੰਡੀ, ਜ਼ਿਲ੍ਹਾ ਫਰੀਦਕੋਟ, ਜੈਤੋ ਮੰਡੀ ਦੀ ਦਾਣਾ ਮੰਡੀ ਦੇ ਵਿੱਚ ਹੈ। ਝੋਨੇ ਦੀ ਫਸਲ ਜਿਹੜੀ ਹੈ ਜ਼ੋਰ ਸ਼ੋਰ ਦੇ ਨਾਲ ਮੰਡੀਆਂ ਦੇ ਵਿੱਚ ਆ ਰਹੀ ਹੈ। ਕੱਲ ਬੀਕੇਯੂ ਏਕਤਾ ਸਿੱਧੂਪੁਰ ਬਲਾਕ ਕੋਟਕਪੂਰਾ, ਉਹਨਾਂ ਨੇ ਕੋਟਕਪੂਰਾ ਬਲਾਕ ਦੇ ਵਿੱਚ ਪੈਂਦੇ ਕੁਝ ਦੋ ਤਿੰਨ ਸ਼ੈਲਰ ਉਹ ਫੜੇ, ਜਿਨ੍ਹਾਂ ਸ਼ੈਲਰਾਂ ਦੇ ਵਿੱਚ ਰਾਜਸਥਾਨ ਤੋਂ ਜਥੇਬੰਦੀ ਦੇ ਅਹੁਦੇਦਾਰਾਂ ਦੇ ਦੱਸਣ ਮੁਤਾਬਕ ਕਿ ਸੱਤ ਅੱਠ ਸੌ ਰੁਪਏ ਜਾਂ ਹਜ਼ਾਰ ਰੁਪਏ ਕੁਆਂਟਲ ਦਾ ਝੋਨਾ ਜਿਹੜਾ ਉਹ ਖਰੀਦ ਕੇ ਲਿਆਂਦਾ ਗਿਆ। ਚਾਰ ਸੌ ਕੁਆਂਟਲ ਦੇ ਕਰੀਬ ਜਿਹੜਾ ਝੋਨਾ ਮੌਕੇ ਤੇ ਫੜਿਆ ਗਿਆ ਦੋ ਸ਼ੈਲਰਾਂ ਦੇ ਵਿੱਚੋਂ, ਜਿਹੜੇ ਕੋਟਕਪੂਰਾ ਬਲਾਕ ਦੇ ਵਿੱਚ ਸ਼ੈਲਰ ਪੈਂਦੇ ਆ, ਜਿਹਦਾ ਮੋਇਸਚਰ ਜਿਹੜਾ ਮੰਡੀ ਦੇ ਵਿੱਚ ਮੋਇਸਚਰ ਜਿਹੜਾ ਝੋਨੇ ਦਾ, ਜਿਹੜੀ ਸੈੱਲ ਹੈ, ਜਿਹੜੀ ਨਮੀ ਹੈ, ਉਹ ਸਤਾਰਾਂ ਰੱਖੀ ਗਈ, ਸਤਾਰਾਂ ਸਾਢੇ ਸਤਾਰਾਂ ਤੱਕ ਨਮੀ ਤੱਕ, ਸਤਾਰਾਂ ਸਾਢੇ ਸਤਾਰਾਂ ਮੋਇਸਚਰ ਤੱਕ ਜਿਹੜਾ ਝੋਨਾ ਹੈ ਉਹ ਸਰਕਾਰ ਖਰੀਦ ਰਹੀ ਹੈ, ਸਰਕਾਰ ਉਹਨੂੰ ਭਰ ਰਹੀ ਹੈ। ਜਿਹੜਾ ਉੱਥੇ ਚਾਰ ਸੌ ਕੁਆਂਟਲ ਤੋਂ ਉੱਪਰ ਝੋਨਾ ਜਿਹੜਾ ਉਹ ਲੋਡਡ ਫੜਿਆ ਗਿਆ ਗੱਡੀਆਂ ਦੇ ਵਿੱਚ। ਤੇ ਦੱਸਿਆ ਗਿਆ ਜਦੋਂ ਜਥੇਬੰਦੀ ਦੇ ਅਹੁਦੇਦਾਰ ਸਾਹਿਬਾਨ ਨਾਲ ਗੱਲ ਕੀਤੀ ਕੋਟਕਪੂਰਾ ਬਲਾਕ ਦੇ ਨਾਲ, ਵਿਪਨ ਸੇਖੋਂ ਹੋਰਾਂ ਦੇ ਨਾਲ, ਤਾਂ ਉਹਨਾਂ ਨੇ ਦੱਸਿਆ ਕਿ ਤਕਰੀਬਨ ਤਕਰੀਬਨ ਜਿਹੜਾ ਹੈਗਾ ਚਾਰ ਪੰਜ ਹਜ਼ਾਰ ਗੱਟਾ ਉਹਨਾਂ ਸ਼ੈਲਰਾਂ ਦੇ ਵਿੱਚ, ਜਿਹੜੇ ਦੋ ਤਿੰਨ ਸ਼ੈਲਰ ਹੈ ਉਹਨਾਂ ਦੇ ਵਿੱਚ ਹੋਰ ਵੀ ਲੱਗਿਆ ਹੋਇਆ, ਉਹ ਵੀ ਉਹਦੀ ਇਨਕੁਆਇਰੀ ਕਰਾਈ ਜਾਣੀ ਹੈ ਕਿ ਉਹ ਕਿੱਥੋਂ ਆਇਆ ਝੋਨਾ। ਉਹਦੀ ਨਮੀ ਜਿਹੜੀ ਹੈ, ਉਹਦੀ ਉਹਦਾ ਮੋਇਸਚਰ ਜਿਹੜਾ ਉਹ ਸਤਾਈ ਪਲੱਸ ਹੈ, ਸਤਾਰਾਂ ਸਤਾਈ, ਦਸ ਪੁਆਇੰਟ ਦਾ ਫਰਕ ਪੈ ਗਿਆ ਮੋਇਸਚਰ ਦਾ। ਤੇ ਕਹਿੰਦੇ ਕਿ ਉਹ ਉਹਨਾਂ ਆੜ੍ਹਤੀਆਂ ਨੇ, ਉਹਨਾਂ ਸ਼ੈਲਰ ਮਾਲਕਾਂ ਨੇ ਜਿਹੜਾ ਹੈਗਾ ਉਹ ਰਾਜਸਥਾਨ ਦੇ ਹਨੂਮਾਨਗੜ੍ਹ ਦੇ ਵਿੱਚੋਂ ਸੱਤ ਸੌ, ਅੱਠ ਸੌ ਜਾਂ ਹਜ਼ਾਰ ਰੁਪਏ ਕੁਇੰਟਲ ਦੇ ਹਿਸਾਬ ਨਾਲ ਖਰੀਦਿਆ, ਜਦੋਂ ਕਿ ਗੌਰਮੈਂਟ ਰੇਟ ਜਿਹੜਾ ਪੰਜਾਬ ਦੇ ਵਿੱਚ ਐਮਐਸਪੀ ਜਿਹੜੀ ਹੈ, ਜਿਹੜਾ ਰੇਟ ਹੈ ਝੋਨੇ ਦਾ, ਉਹ ਤੇਈ ਸੌ ਉਣਹੱਤਰ ਰੁਪਏ ਹੈ। ਅੱਧ ਤੋਂ ਵੀ ਘੱਟ ਰੇਟ ਦੇ ਵਿੱਚੋਂ ਖਰੀਦਿਆ ਗਿਆ। ਮੰਡੀਆਂ ਦੇ ਵਿੱਚ ਕਿਸਾਨ ਦੀ ਲੁੱਟ ਕੀਤੀ ਜਾ ਰਹੀ ਹੈ। ਜੈਤੋ ਮੰਡੀ ਦੇ ਵਿੱਚ ਖੜੇ ਆ, chairman market committee Jaito Lachhman Bhagtuana, ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਸਤਾਰਾਂ ਸਾਢੇ ਸਤਾਰਾਂ ਮੋਇਸਚਰ ਤੇ ਝੋਨਾ ਚੁੱਕਿਆ ਜਾ ਰਿਹਾ। ਚੋਰੀਆਂ ਚਕਾਰੀਆਂ ਦੀ ਪ੍ਰੋਬਲਮ ਪਿੱਛੇ ਬਹੁਤ ਆਉਂਦੀ ਸੀ। ਅੱਜ ਤੋਂ ਦੋ ਤਿੰਨ ਹਫ਼ਤੇ ਪਹਿਲਾਂ ਅਸੀਂ ਇਸ ਚੀਜ਼ ਨੂੰ ਜੈਤੋ ਮੰਡੀ ਦੇ ਵਿੱਚੋਂ ਕਵਰ ਕਰ ਗਏ ਸੀ। ਸਾਰਾ ਜਿਹੜਾ ਦੁਕਾਨਦਾਰਾਂ ਨੂੰ ਜਾਂ ਆਸੇ-ਪਾਸੇ ਝੁੱਗੀ ਝੋਪੜੀ ਵਾਲਿਆਂ ਨਾਲ ਗੱਲਬਾਤ ਕਰਕੇ ਗਏ ਸੀ ਕਿ ਜੇ ਕਿਸੇ ਵੀ ਕਿਸਮ ਦੀ ਕਿਸਾਨ ਨੂੰ ਇਸ ਇਸ ਤਰ੍ਹਾਂ ਦੀ ਮੁਸ਼ਕਲ ਆਈ, ਚੋਰੀ ਕੀਤੀ ਗਈ ਰਾਤ ਸਮੇਂ ਜਾਂ ਕੁਝ ਵੀ ਇਸ ਤਰ੍ਹਾਂ ਦਾ ਹੋਇਆ ਕਿ ਦੁਕਾਨਦਾਰਾਂ ਨੇ ਚੋਰੀ ਕੀਤਾ ਝੋਨਾ ਮਾਲ ਜਿਹੜਾ ਉਹ ਖਰੀਦਣ ਦੀ ਕੋਸ਼ਿਸ਼ ਕੀਤੀ, ਤਾਂ ਅਸੀਂ ਉਹਨਾਂ ਚੀਜ਼ਾਂ ਨੂੰ ਜਿਹੜਾ ਉਹ ਖਬਰਾਂ ਦੇ ਰੂਪ ਦੇ ਵਿੱਚ ਚਲਾਵਾਂਗੇ। ਕੀ ਜਿਹੜੇ ਕੋਟਕਪੂਰੇ ਦੇ ਵਿੱਚ ਸ਼ੈਲਰ ਫੜੇ ਗਏ, ਜਿਨ੍ਹਾਂ ਨੇ ਪੰਜਾਬ ਦੇ ਝੋਨੇ ਨੂੰ ਇਗਨੋਰ ਕਰਕੇ, ਅਣਦੇਖਿਆ ਕਰਕੇ, ਕਿਸਾਨ ਨੂੰ ਅਣਦੇਖਿਆ ਕਰਕੇ ਰਾਜਸਥਾਨ ਦੇ ਹਨੂਮਾਨਗੜ੍ਹ ਤੋਂ ਲਿਆ ਕੇ ਜਿਹੜਾ ਉਹ ਸੈਂਕੜੇ ਕੁਇੰਟਲ ਝੋਨਾ ਇਸ ਤੋਂ ਪਹਿਲਾਂ ਖਰੀਦ ਕੇ ਜਿਹੜਾ ਆਪਣੇ ਸ਼ੈਲਰਾਂ ਦੇ ਵਿੱਚ ਲੈ ਵੀ ਆਂਦਾ, ਉਹਨਾਂ ਤੇ ਕੱਲ੍ਹ ਐਫ ਆਈ ਆਰ ਹੋ ਗਈ ਹੈ। ਜਥੇਬੰਦੀ ਸਿੱਧੂਪੁਰ ਦੇ ਦੱਸਣ ਮੁਤਾਬਕ ਉਹਨਾਂ ਸ਼ੈਲਰ ਮਾਲਕਾਂ ਤੇ ਐਫ ਆਈ ਆਰ ਕੋਟਕਪੂਰਾ ਥਾਣੇ ਦੇ ਵਿੱਚ ਕਟਾ ਦਿੱਤੀ ਗਈ। ਸੋ Lachhman Singh Bhagtuana, chairman market committee Jaito, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਇਹਨਾਂ ਮੁੱਦਿਆਂ ਤੇ। Chairman market committee Jaito doctor Lachhman Bhagtuana ਸਾਡੇ ਨਾਲ ਹੈ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਕਿ ਕਿਸਾਨਾਂ ਨੂੰ ਜਿਹੜੀਆਂ ਮੁਸ਼ਕਲਾਂ ਨਾ ਆਉਣ, ਕਿਸੇ ਤਰ੍ਹਾਂ ਦੀ ਲੁੱਟ ਖਸੁੱਟ ਨਾ ਹੋਵੇ ਤੇ ਕਿਸਾਨਾਂ ਨੂੰ ਜਿਹੜਾ ਉਹ ਲੰਮਾ ਟਾਈਮ ਮੰਡੀਆਂ ਦੇ ਵਿੱਚ ਬੈਠਣਾ ਨਾ ਪਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੇਅਰਮੈਨ ਸਾਹਿਬ, ਜਿਸ ਤਰ੍ਹਾਂ ਕਿ ਮੰਡੀ ਦੇ ਵਿੱਚ ਝੋਨਾ ਆ ਗਿਆ ਪੂਰੀ ਤਰ੍ਹਾਂ, ਪਿਛਲੇ ਪੰਦਰਾਂ ਵੀਹ ਦਿਨ ਪਹਿਲਾਂ ਅਸੀਂ ਉਸ ਚੀਜ਼ ਦੀ ਕਵਰੇਜ ਖਾਲੀ ਮੰਡੀ ਦੇ ਵਿੱਚ ਕਰਕੇ ਗਏ ਸੀ Rutba TV ਵੱਲੋਂ ਕਿ ਚੋਰੀ ਚਕਾਰੀ ਨਾ ਹੋਵੇ, ਜਿਵੇਂ ਆਸੇ-ਪਾਸੇ ਕਹਿੰਦੇ ਕਿ ਝੁੱਗੀ ਝੋਪੜੀ ਹੋ ਗਈ, ਉਸ ਤਰ੍ਹਾਂ ਦਾ ਮਾਲ ਨਾ ਵਿਕੇ। ਇੱਕ ਮੋਇਸਚਰ ਵਗੈਰਾ ਦੀ ਪ੍ਰੋਬਲਮ ਜਿਹੜੀ, ਨਮੀ ਦੀ ਪ੍ਰੋਬਲਮ ਜਿਹੜੀ ਹੈ, ਉਹ ਜਿਵੇਂ ਸਤਾਰਾਂ ਮੋਇਸਚਰ ਚੁੱਕਿਆ ਜਾ ਰਿਹਾ ਤੇ ਮੰਡੀਆਂ ਦੇ ਵਿੱਚ ਜਿਹੜਾ ਕਿਸਾਨ ਪਿਛਲੇ ਅੱਠ ਦਸ ਬਾਰਾਂ ਦਿਨ ਤੋਂ ਬੈਠਾ ਵੀ ਹੈ। ਇਹ ਵੀ ਸੁਣਨ ਦੇ ਵਿੱਚ ਆ ਰਿਹਾ ਕਿ ਕੁਝ ਉਹ ਲੋਕ ਹੈ ਜਿਹੜੇ ਕੁਝ ਕਾਟ ਕਟਾ ਕੇ, ਕਿਉਂਕਿ ਜ਼ਿਮੀਂਦਾਰ ਦੀ ਵੀ ਗਲਤੀ ਹੁੰਦੀ ਹੈ, ਸਾਰਾ ਸ਼ੈਲਰ ਤੇ ਜਾਂ ਆੜ੍ਹਤੀਏ ਤੇ ਨਹੀਂ ਛੱਡ ਸਕਦੇ ਆਪਾਂ। ਉਹਨਾਂ ਚੀਜ਼ਾਂ ਬਾਰੇ ਤੁਸੀਂ ਕੀ ਹਦਾਇਤਾਂ ਜਾਰੀ ਕੀਤੀਆਂ? ਚੋਰੀ ਜਿਹੜੀ ਆ ਉਹ ਕਿੰਨੀ ਕੁ ਇਸ ਵਾਰੀ ਮੰਡੀ ਦੇ ਵਿੱਚੋਂ ਵੀ ਅਸੀਂ ਕਿਸਾਨਾਂ ਤੋਂ ਪਤਾ ਕਰਾਂਗੇ ਕਿ ਰਾਤ ਦੇ ਸਮੇਂ ਜਿਹੜਾ ਉਹ ਚੋਰੀਆਂ ਚਕਾਰੀਆਂ ਜਿਹੜੀਆਂ ਫਸਲ ਦੀਆਂ, ਝੋਨੇ ਦੀਆਂ ਹੋ ਜਾਂਦੀਆਂ, ਕੁਝ ਮੰਡੀ ਦੇ ਵਿੱਚ ਦੁਕਾਨਾਂ ਬਣੀਆਂ ਹੁੰਦੀਆਂ ਜਿਨ੍ਹਾਂ ਦੇ ਵਿੱਚੋਂ ਮਾਲ ਖਰੀਦਿਆ ਵੀ ਜਾਂਦਾ, ਉਹਦੇ ਵਾਸਤੇ ਅਸੀਂ ਪਹਿਲਾਂ ਜਿਹੜਾ ਆਪਣੇ ਵੱਲੋਂ ਅਲਰਟ ਉਹ ਦੁਕਾਨਦਾਰਾਂ ਨੂੰ ਜਾਰੀ ਕਰ ਗਏ ਸੀ। ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਅੱਜ ਕੱਲ੍ਹ ਜਿਹੜਾ ਝੋਨੇ ਦਾ ਸੀਜ਼ਨ ਆ, ਉਹ ਬਹੁਤ ਵਧੀਆ ਸੀਜ਼ਨ ਚੱਲ ਰਿਹਾ।
ਜੀ,
ਸਾਡੇ ਵੱਲੋਂ ਜਿਹੜੇ ਪ੍ਰਬੰਧ ਆ, ਤੁਸੀਂ ਪ੍ਰਬੰਧ ਪੁੱਛਿਆ, ਪ੍ਰਬੰਧ ਪੂਰਾ ਜ਼ੋਰ ਲਾ ਕੇ ਮੈਂ ਡੇਢ ਦੋ ਮਹੀਨੇ ਪਹਿਲਾਂ ਪ੍ਰਬੰਧਾਂ ਦਾ ਜਿਹੜਾ ਸੀਗਾ, ਮੈਂ ਆਪਦਾ ਮੈਨੀਫੈਸਟੋ ਤਿਆਰ ਕਰ ਲਿਆ ਸੀ ਵੀ ਇਸ ਤਰ੍ਹਾਂ ਦੇ ਮੇਰੇ ਜਿਹੜੇ ਪ੍ਰਬੰਧ ਆ ਮੰਡੀ ਦੇ ਵਿੱਚ ਹੋਣਗੇ।
ਜੀ।
ਕੋਈ ਸਫਾਈ ਦਾ ਨਹੀਂ ਮਾੜਾ ਸੀ, ਜਿੱਥੇ ਵੀ ਮੈਨੂੰ ਲੱਗਿਆ ਸੀ ਮੈਂ ਆਪ ਜਾ ਕੇ ਉੱਥੇ ਸਫਾਈ ਵੇਖੀ ਆ, ਪਾਣੀ ਦਾ ਪ੍ਰਬੰਧ ਵਧੀਆ, ਜੋ ਬਾਥਰੂਮਾਂ ਦਾ, ਲੈਟਰੀਨਾਂ ਦਾ ਪ੍ਰਬੰਧ ਮੇਰਾ ਬਹੁਤ ਵਧੀਆ ਕੀਤਾ ਹੋਇਆ।
ਜੀ। ਹੂੰ।
ਅਤੇ ਨਾਲ ਹੀ ਜਿਹੜਾ ਤੁਸੀਂ ਕਿਸਾਨਾਂ ਦਾ, ਕਿਸਾਨਾਂ ਨੂੰ ਵੀ ਮੇਰੀ ਅਪੀਲ ਕਰਤੀ ਸੀ, ਮੈਂ ਪਹਿਲਾਂ ਹੀ ਅਪੀਲ ਕੀਤੀ ਸੀ ਕਿ ਤੁਸੀਂ ਮੇਰੇ ਫੇਸਬੁੱਕ 'ਤੇ ਵੇਖਦੇ ਹੋਵੋਗੇ ਵੀ ਜਿਹੜਾ ਸੁੱਕਾ ਝੋਨਾ ਲੈ ਕੇ ਆਵੋ।
ਜੀ।
ਸੁੱਕਾ ਝੋਨਾ ਲੈ ਕੇ ਆਉਣ ਦੇ ਨਾਲ ਨਾਲੇ ਤਾਂ ਜਿਹੜਾ ਆੜ੍ਹਤੀਆ ਪਰੇਸ਼ਾਨ ਨਹੀਂ ਹੁੰਦਾ, ਨਾਲੇ ਜਿਹੜਾ ਕਿਸਾਨ ਕਿਸਾਨ ਆ ਜਿਹੜਾ ਉਹ ਪਰੇਸ਼ਾਨ ਨਹੀਂ ਹੁੰਦਾ, ਜਾਂ ਕੋਈ ਖਰੀਦਦਾਰ ਨਹੀਂ ਪਰੇਸ਼ਾਨ ਹੁੰਦਾ।
ਜੀ। ਜੀ।
ਪਰ ਉਹਦੇ ਵਿੱਚ ਕੁਛ ਸਾਡੀਆਂ ਵੀ ਗਲਤੀਆਂ ਹੁੰਦੀਆਂ ਵੀ ਜਦੋਂ ਤੁਹਾਨੂੰ ਕਾਹਲੀ ਲੱਗ ਜਾਂਦੀ ਆ ਵੀ ਹਾਏ ਮੇਰਾ ਝੋਨਾ ਖੜ੍ਹਾ, ਛੇਤੀ ਛੇਤੀ ਮੈਂ ਲੈ ਕੇ ਜਾਵਾਂ, ਮੈਂ ਛੇਤੀ ਛੇਤੀ ਲੈ ਕੇ ਜਾਵਾਂ। ਉਹ ਫਿਰ ਜਦੋਂ ਜ਼ਿਆਦਾ ਮੋਚਰ ਵਾਲਾ ਝੋਨਾ ਲੈ ਕੇ ਆਉਂਦੇ ਆ, ਉੱਥੇ ਜਾ ਕੇ ਸਮੱਸਿਆ ਖੜ੍ਹੀ ਹੋ ਜਾਂਦੀ ਹੈ।
ਜੀ।
ਸਾਡੇ ਲਈ ਸਮੱਸਿਆ ਇਹ ਖੜ੍ਹੀ ਹੋ ਜਾਂਦੀ ਆ ਵੀ ਅਸੀਂ ਸਤਾਰਾਂ ਐਂਡ, ਚਲੋ ਕੋਈ ਵੀ ਐਂ ਹੁੰਦਾ, ਚਲੋ ਸਾਢੇ ਸਤਾਰਾਂ ਵੀ ਕਰ ਦਈਦਾ, ਯਾਰ ਕੋਈ ਗੱਲ ਨਹੀਂ ਯਾਰ, ਗਰੀਬ ਕਿਸਾਨ ਆ, ਇੰਨੇ ਦਿਨ ਹੋ ਗਏ ਬੈਠੇ ਨੂੰ। ਹੁਣ ਜਿਹੜੇ ਚੌਵੀ ਚੌਵੀ ਮੋਚਰ ਲੈ ਕੇ ਆਉਂਦੇ ਆ, ਉਹ ਜਿਹੜਾ ਚੌਵੀ ਚੌਵੀ ਮੋਚਰ ਲੈ ਕੇ ਆਉਂਦੇ ਆ, ਉਹ ਸਾਡੇ ਲਈ ਬਹੁਤ ਨੁਕਸਾਨਦੇਹ ਆ, ਕਿਸਾਨ ਲਈ ਨੁਕਸਾਨਦੇਹ ਆ।
ਜੀ। ਜੀ।
ਕੁਛ ਸਮਾਂ ਪਹਿਲਾਂ ਕਿਸੇ ਕਿਸਾਨ ਇੱਥੋਂ ਸਾਡੇ ਉਹ ਮੋਚਰ ਜਦੋਂ ਚੈੱਕ ਕੀਤਾ, ਸਾਡਾ ਸਤਾਰਾਂ ਸੀਗਾ, ਜਦੋਂ ਸੈਲਰ ਵਾਲਿਆਂ ਨੇ ਉਹਦਾ ਚੈੱਕ ਕੀਤਾ ਉਹ ਚੌਵੀ ਕੱਢਿਆ।
ਜੀ।
ਮੈਨੂੰ ਰਾਤ ਨੂੰ ਨੌ ਵਜੇ ਬੁਲਾਇਆ ਗਿਆ, ਮੈਂ ਸਾਰਾ ਕੁਛ ਉਹਦਾ ਮਸਲਾ ਹੱਲ ਕਰਕੇ ਕਿਹਾ ਵੀ ਦਸ ਵਜੇ ਮੈਂ ਆਊਂਗਾ, ਦਸ ਵਜੇ ਆ ਕੇ ਮੈਂ ਵੇਖਦਾ ਵੀ ਭਾਈ ਕਿਹਦਾ ਇਹ ਜਿਹੜਾ ਹੈਗਾ ਨਕਸ਼ ਕਿਹੜੇ 'ਚ ਆ, ਕਿਹੜੀ ਆਪਣੇ ਮੌਚਰ ਵਾਲੀ ਮਸ਼ੀਨ ਦੇ ਵਿੱਚ ਆ।
ਜੀ।
ਅਤੇ ਮੈਂ ਜਦੋਂ ਉਸ ਤੜਕੇ ਸਵੇਰੇ ਦਸ ਵਜੇ ਆਇਆ, ਕਿਸਾਨ ਨਾਲ ਜਦੋਂ ਮੈਂ ਗੱਲ ਕੀਤੀ, ਕਿਸਾਨ ਕਹਿੰਦਾ ਜੀ ਨਿਬੜ ਗਿਆ, ਪਤਾ ਨਹੀਂ ਕਿਵੇਂ ਨਿਬੇੜ ਲਿਆ ਕਿਸਾਨ ਦਾ।
ਅੱਛਾ, ਮਤਲਬ ਕਿਸਾਨ ਨੇ ਜਦੋਂ ਤੁਸੀਂ ਸਵੇਰ ਤੱਕ ਆ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਇੱਕ ਵਾਰੀ ਸਤਾਰਾਂ ਮੋਇਸਚਰ ਆਇਆ, ਦੂਜੀ ਮਸ਼ੀਨ ਨੇ ਚੌਵੀ ਕੱਢਤਾ ਸ਼ੈਲਰ ਵਾਲੇ ਨੇ।
ਹਾਂਜੀ। ਹਾਂਜੀ।
ਤੁਸੀਂ ਸਵੇਰੇ ਨਿਬੇੜਨ ਦੀ ਗੱਲ ਕੀਤੀ ਤੇ ਕਿਸਾਨ ਕਹਿੰਦਾ ਕਿ ਸਾਡਾ ਨਿਬੜ ਗਿਆ।
ਕਿਸਾਨ ਨਿਬੜ ਗਿਆ ਜੀ। ਕਿਸਾਨ ਨੇ ਸਾਡੇ ਨਾਲ, ਮੇਰੇ ਨਾਲ ਰਾਤ ਨੂੰ ਗੱਲ ਇਹ ਵੀ ਕਹੀ ਆ ਵੀ ਇੱਥੇ ਮੇਰਾ ਮੋਚਰ ਚੈੱਕ ਕਰਕੇ ਇਹ ਸੈਲਰ ਵਾਲਾ ਮੈਨੂੰ ਕਹਿੰਦਾ ਵੀ ਯਾਰ ਮੋਚਰ ਚੌਵੀ ਆ, ਜੇ ਸੱਤ ਕਿਲੋ ਕਾਟ 'ਤੇ ਦੇਣਾ ਤਾਂ ਦੇ ਦੇ, ਮੈਂ ਕਾਟ ਨਹੀਂ ਦੇਣੀ, ਮੈਂ ਯੂਨੀਅਨਾਂ ਕੋਲੇ ਜਾਊਂਗਾ, ਮੈਂ ਧਰਨੇ ਲਾਊਂਗਾ, ਫਲਾਨਾ ਕਰੂੰਗਾ।
ਜੀ।
ਸਵੇਰ ਮੌਕੇ ਪਤਾ ਨਹੀਂ ਉਹਨੂੰ ਕਿਸਾਨ ਨੂੰ ਕੀ ਹੋ ਗਿਆ, ਯੂਨੀਅਨ ਨੂੰ ਨਾ ਯੂਨੀਅਨ ਨੂੰ ਦੱਸਿਆ, ਨਾ ਧਰਨੇ ਲਾਏ, ਨਾ ਸਾਨੂੰ ਦੱਸਿਆ। ਉਹ ਤਾਂ ਕਹਿੰਦਾ ਮੈਂ ਤਾਂ ਵਿਹਲਾ ਹੋ ਗਿਆ,
ਜਦੋਂ ਸਵੇਰ ਨੂੰ ਆ ਕੇ ਦਸ ਵਜੇ ਪੁੱਛਿਆ ਤੇ ਉਹ ਕਹਿੰਦਾ ਮੇਰਾ ਨਿਬੜ ਗਿਆ।
ਮੇਰਾ ਨਿਬੜ ਗਿਆ।
ਅਸਲ ਦੇ ਵਿੱਚ ਚੇਅਰਮੈਨ ਸਾਹਿਬ, ਉਹ ਕਿਹੜੀਆਂ ਮਸ਼ੀਨਾਂ ਹੈ ਜਿਹੜੀਆਂ ਸਹੀ ਮੋਇਸਚਰ ਦੱਸਦੀਆਂ? ਇਹ ਕੰਪਲੇਂਟ ਆਮ ਆਉਂਦੀ ਮੰਡੀਆਂ ਦੇ ਵਿੱਚੋਂ। ਇੱਕ ਮਸ਼ੀਨ ਜਿਹੜੀ ਹੈ ਉਹ ਸਤਾਰਾਂ, ਸਾਢੇ ਸਤਾਰਾਂ, ਅਠਾਰਾਂ ਮੋਇਸਚਰ ਦਿੰਦੀ ਹੈ, ਦੂਜੀ ਜਿਹੜੀ ਹੈ ਮਸ਼ੀਨ ਉਹ ਵੀਹ, ਬਾਈ, ਚੌਵੀ, ਪੱਚੀ, ਸਤਾਈ ਤੱਕ ਵੀ ਦੱਸ ਦਿੰਦੀ ਹੈ। ਕਿਹੜੀ ਮਸ਼ੀਨ ਬਿਹਤਰ ਹੈ ਜਿਹਦੇ ਨਾਲ ਮੋਇਸਚਰ ਸਹੀ ਚੈੱਕ ਕੀਤਾ ਜਾਂਦਾ?
ਨਹੀਂ ਦੇਖੋ ਦੇਖੋ ਜਿਹੜੀਆਂ ਮਸ਼ੀਨਾਂ ਹੁੰਦੀਆਂ ਨਾ, ਮਸ਼ੀਨਾਂ ਸਾਡੀਆਂ ਜਿਹੜੀਆਂ ਹੁੰਦੀਆਂ ਮਾਰਕੀਟ ਕਮੇਟੀ ਦੀਆਂ, ਕਿਉਂਕਿ ਸਾਡਾ ਤਾਂ ਕਿਸੇ ਨਾਲ ਇਸ ਤਰ੍ਹਾਂ ਦਾ ਵਿਵਹਾਰ ਹੀ ਨਹੀਂ ਹੁੰਦਾ ਵੀ ਯਾਰ ਅਸੀਂ ਸੁੱਕਾ ਚੱਕਣਾ ਜਾਂ ਗਿੱਲਾ ਚੱਕਣਾ, ਇਹ ਤਾਂ ਮੋਚਰ ਚੈੱਕ ਕਰਕੇ ਦੇਣਾ ਹੁੰਦਾ।
ਜੀ। ਜੀ।
ਆਪਦੀ ਜਿਹੜੀ ਮਸ਼ੀਨ ਆ ਉਹ ਯੂਨੀਵਰਸਿਟੀ ਤੋਂ ਪੂਰੀ ਚੈੱਕ ਹੋ ਕੇ ਆਉਂਦੀ ਹੁੰਦੀ ਹੈ। ਸਾਡੇ ਕੋਲ ਦੋ ਮਸ਼ੀਨਾਂ, ਦੋਨੇ ਯੂਨੀਵਰਸਿਟੀ ਤੋਂ ਚੈੱਕ ਹੋ ਕੇ ਆਈਆਂ, ਜਿਹੜੀ ਜੈਤੋ ਮੰਡੀ ਦੇ ਵਿੱਚ ਹੈ ਖਾਸ ਕਰਕੇ।
ਜੀ।
ਹੁਣ ਤਾਂ ਅਲੱਗ-ਅਲੱਗ ਮਸ਼ੀਨਾਂ ਸਾਡੇ ਸਾਰੀਆਂ ਮੰਡੀਆਂ ਦੇ ਵਿੱਚ ਆ, ਬਾਈ ਮੰਡੀਆਂ ਮੇਰੀਆਂ ਸਾਰੀਆਂ ਮੰਡੀਆਂ ਦੇ ਵਿੱਚ ਹੈ। ਪਰ ਇੱਥੇ ਆ ਕੇ ਜਦੋਂ ਥੋੜ੍ਹਾ ਜਿਹਾ ਉੱਥੇ ਝਗੜਾ ਪੈ ਜਾਂਦਾ ਵੀ ਜਿਹੜੇ ਕਿ ਸੈਲਰ ਵਾਲੇ ਆ, ਉਹ ਕਹਿੰਦੇ ਸਾਡੀਆਂ ਸਹੀ ਆ, ਅਸੀਂ ਵੀ ਚੈੱਕ ਕਰਾਈਆਂ, ਜਾਂ ਸਾਡੀਆਂ ਮਸ਼ੀਨਾਂ ਨਾਲ ਤੁਲਨਾ। ਹੁਣ ਅਸੀਂ ਉਹਨਾਂ ਦੀ ਤੁਲਨਾ ਕਰਕੇ ਇੱਕ ਮਸ਼ੀਨ ਬਜਾ ਅਸੀਂ ਆਪਦੀ ਜਿਹੜੀ ਆ ਮੋਇਸਚਰ ਚੈੱਕ ਕਰਨ ਵਾਲੀ ਬੰਦ ਕਰਤੀ ਆ, ਅਸੀਂ ਇੱਕ ਸਪੈਸ਼ਲੀ ਚੈੱਕ ਕਰਾ ਕੇ ਉਹ ਬਜਾ ਇਹਦੇ ਵਿੱਚ ਮੰਡੀ ਦੇ ਵਿੱਚ ਛੱਡੀ ਹੋਈ ਹੈ।
ਹਾਂ, ਮਤਲਬ ਜੇ ਇਸ ਤਰ੍ਹਾਂ ਦਾ ਡਾਊਟ ਕਿਸਾਨ ਨੂੰ ਹੋ ਜਾਂਦਾ ਹੈ ਕਿ ਮਾਰਕੀਟ ਕਮੇਟੀ ਦੀ ਮੋਇਸਚਰ ਮਸ਼ੀਨ ਮਸ਼ੀਨ ਸੀ ਚਾਹੇ ਸ਼ੈਲਰ ਦੀ ਮਸ਼ੀਨ ਸੀ, ਜੇ ਡਾਊਟ ਹੁੰਦਾ ਉਹਦੇ ਵਿੱਚ ਕਿ ਫਰਕ ਆ ਰਿਹਾ ਦੋਨਾਂ ਦੇ ਵਿੱਚ ਵੀ ਮਾਰਕੀਟ ਕਮੇਟੀ ਵਾਲੀ ਸਹੀ ਕਰ ਰਹੀ ਹੈ ਜਾਂ ਉਹ ਕਹਿੰਦੇ ਕਿ ਸ਼ੈਲਰ ਵਾਲੀ ਜਿਹੜੀ ਉਹ ਸਹੀ ਨਹੀਂ ਕਰ ਰਹੀ, ਤਾਂ ਫਿਰ ਉਹ ਡਾਊਟ ਕਿਵੇਂ ਦੂਰ ਕਰਦੇ ਹੋ?
ਹਾਂਜੀ। ਹੂੰ ਹੂੰ ਨਹੀਂ, ਹੁਣ ਉਹ ਅਸੀਂ ਡਾਊਟ ਦੂਰ ਕਰਤਾ ਜੀ। ਅਸੀਂ ਇੱਕ ਮਸ਼ੀਨ ਸਪੈਸ਼ਲੀ ਜਿਹੜੀ ਹੈਗੀਆਂ ਦੋ ਮਸ਼ੀਨਾਂ ਇੱਥੋਂ ਵਾਲੀ ਜਿਹੜੀ ਤੁਸੀਂ ਦੇਖੋਗੇ ਸਾਡੇ ਗੇਟ ਪਾਸ 'ਤੇ ਮਸ਼ੀਨ ਹੁੰਦੀ, ਉਹ ਅਸੀਂ ਚੱਕਤੀ।
ਜੀ।
ਕਿਉਂ ਚੱਕਤੀ? ਵੀ ਉਹਨਾਂ ਨੂੰ ਲੱਗ ਰਿਹਾ ਸੀਗਾ ਵੀ ਇਹ ਇਹ ਤਿੰਨ, ਪਰ ਤਿੰਨ ਅਤੇ ਸੱਤ ਦਾ ਫਰਕ ਬਹੁਤ ਆ।
ਜੀ।
ਜੇ ਸਾਡੇ ਇੱਥੇ ਸਤਾਰਾਂ ਦੱਸਦੀ ਆ, ਉੱਥੇ ਜਾ ਕੇ ਵੀਹ ਦੱਸਤਾ ਉਹਨਾਂ ਦੀ ਨੇ, ਅਗਲਾ ਕਹਿੰਦਾ ਵੀ ਤਿੰਨ ਘੱਟ ਦੱਸਦੀ ਆ ਤਾਂ ਹੋ ਸਕਦਾ, ਪਰ ਤਿੰਨ ਅਤੇ ਸੱਤ ਦਾ ਤਾਂ ਫਰਕ ਬਹੁਤ ਆ, ਇੱਥੇ ਸਤਾਰਾਂ ਉੱਥੇ ਚੌਵੀ।
ਜੀ। ਜੀ। ਉੱਥੇ ਚੌਵੀ।
ਇਸ ਲਈ ਇਸ ਲਈ ਅਸੀਂ ਮਸ਼ੀਨ ਆ ਜਿਹੜੀਆਂ ਸਪੈਸ਼ਲ ਆ, ਅਸੀਂ ਇਹਨਾਂ ਨਾਲ ਮਾਰਕਫੈੱਡ ਵਾਲਿਆਂ ਨਾਲ ਜਿੰਨੀਆਂ ਵੀ ਕੋਈ ਕੌਨਸਮ ਗ੍ਰੇਨ ਕੋਈ ਵੀ ਆ, ਉਹਨਾਂ ਨਾਲ ਸਾਰਿਆਂ ਨਾਲ ਮਿਲਾ ਕੇ ਜਿਹੜੀਆਂ ਮਸ਼ੀਨਾਂ ਦੋ ਛੱਡਤੀਆਂ, ਅਸੀਂ ਉਸੇ ਨਾਲ ਹੀ ਚੈੱਕ ਕਰਦੇ।
ਜੀ। ਇੱਕ ਚੇਅਰਮੈਨ ਸਾਹਿਬ, ਲਗਭਗ ਹਰੇਕ ਸਾਲ ਚਾਹੇ ਹਾੜੀ ਦੀ ਫਸਲ ਹੋਵੇ ਚਾਹੇ ਸਾਉਣੀ ਦੀ ਹੋਵੇ, ਉਹਦੇ 'ਚ ਇੱਕ ਹੋਰ ਕੰਪਲੇਂਟ ਆਉਂਦੀ ਹੁੰਦੀ ਹੈ ਕਿ ਕੰਡਿਆਂ ਦੇ ਵਿੱਚ ਜਿਹੜਾ ਉਹ ਆੜ੍ਹਤੀਆਂ ਦੇ ਕੰਡੇ ਕਹਿ ਲਓ ਚਾਹੇ ਮੰਡੀ ਦੇ ਵਿੱਚ ਤੋਲ ਜਿਹੜੇ ਲੱਗੇ ਹੁੰਦੇ ਆ, ਉਹਦੇ 'ਚ ਹੁੰਦਾ ਕਿ ਕਿਸੇ ਨੇ ਕਿਲੋ ਦਾ ਅੱਧਾ ਕਿਲੋ ਦਾ ਵੱਟਾ ਲੁਕਵੇਂ ਢੰਗ ਨਾਲ ਰੱਖਿਆ ਹੁੰਦਾ ਕਿ ਇੱਕ ਗੱਟੇ ਮਗਰ ਜਿਹੜਾ ਕਿਲੋ ਅੱਧਾ ਕਿਲੋ ਜਾਂ ਕਈ ਵਾਰੀ ਸਵਾ ਡੇਢ ਕਿਲੋ ਤੱਕ ਦਾ ਵੱਟਾ ਜਿਹੜਾ ਉਹ ਵਿਖਾ ਰਿਹਾ ਕੰਡਾ ਕਿ ਪੰਜਾਹ ਕਿਲੋ ਭਰਿਆ ਜਾ ਰਿਹਾ, ਪਰ ਅਸਲ ਦੇ ਵਿੱਚ ਉਹ ਇਕਵੰਜਾ ਸਾਢੇ ਇਕਵੰਜਾ ਭਰਿਆ ਜਾ। ਉਹਦੇ ਵਾਸਤੇ ਤੁਸੀਂ ਕੀ ਉਪਰਾਲੇ ਕੀਤੇ?
ਉਸ ਬਾਰੇ ਉਪਰਾਲੇ ਆ ਜੀ, ਮੈਂ ਨਾ ਜਦੋਂ ਪਹਿਲੀ ਵਾਰੀ ਚੇਅਰਮੈਨ ਬਣਿਆ ਸੀਗਾ, ਮੈਂ ਇਸ 'ਤੇ ਬਹੁਤ ਸ਼ਿਕੰਜਾ ਕੱਸਿਆ ਸੀਗਾ।
ਜੀ।
ਮੈਂ ਆਪ ਜਾ ਕੇ ਆੜ੍ਹਤੀਆਂ ਦੇ ਜਿਹੜੇ ਕੰਡੇ ਸੀ ਚੈੱਕ ਕੀਤੇ ਸੀਗੇ, ਪਰ ਕੁਛ ਕਿਸਾਨ ਦਵਾ ਦਵ ਮੂਹਰੇ ਹੋ ਜਾਂਦੇ ਸੀਗੇ, ਨਹੀਂ ਜੀ ਠੀਕ ਆ, ਇਹ ਸਾਡਾ ਵਧੀਆ ਤੋਲ ਤੋਲਦਾ ਜੀ, ਬਹੁਤ ਕੁਛ ਵਧੀਆ, ਉਹ ਸਾਨੂੰ ਚੈੱਕ ਵੀ ਨਹੀਂ ਕਰਨ ਦਿੰਦੇ ਸੀਗੇ।
ਜੀ। ਹੂੰ।
ਫਿਰ ਉੱਥੇ ਸਾਨੂੰ ਵੀ ਨਿਰਾਸ਼ਾ ਦਾ ਜਿਹੜਾ ਸੀਗਾ ਸਮਾਂ ਉਹ ਵੇਖਣਾ ਪੈਂਦਾ ਸੀਗਾ।
ਜੀ।
ਇਸ ਲਈ ਮੇਰੀ ਅੱਜ ਹੀ ਗੱਲ ਹੋਈ ਆ ਮੇਰੇ ਆਪਦੇ ਜਿਹੜੇ ਮੇਰੇ ਕਮੇਟੀ ਮੁਲਾਜ਼ਮ ਹੈ ਵੀ ਮੇਰੇ ਨਾਲ ਮੰਡੀ ਚੱਲੋ ਅਤੇ ਮੈਂ ਕੰਡੇ ਚੈੱਕ ਕਰ।
ਜੀ। ਮਤਲਬ ਤੁਹਾਡਾ ਕਹਿਣ ਤੋਂ ਭਾਵ ਕਿ ਕਈ ਵਾਰੀ ਜਿਹੜਾ ਜੱਟ ਹੈ, ਜ਼ਿਮੀਂਦਾਰ ਹੈ, ਕਿਸਾਨ ਹੈ ਜਿਹੜਾ, ਉਹ ਆੜ੍ਹਤੀ ਨਾਲ ਆਪਣੀ ਯਾਰੀ ਨਿਭਾ ਰਿਹਾ ਹੁੰਦਾ ਕਿ ਨਾ ਕੰਡਾ ਚੈੱਕ ਕਰੋ, ਸਾਨੂੰ ਵਿਸ਼ਵਾਸ ਹੈ।
ਸਾਨੂੰ ਵਿਸ਼ਵਾਸ ਹੈ ਕਿ ਵੀ ਜੇਕਰ ਸਾਡੇ ਇੱਥੇ ਕੋਈ ਰੌਲਾ ਪੈ ਗਿਆ ਕਿਤੇ, ਸਾਡੀ ਫਸਲ ਇੱਥੇ ਹੀ ਨਾ ਰਹਿ ਜੇ, ਸਾਨੂੰ ਦੋ ਦਿਨ ਹੋਰ ਬੈਠਣਾ ਪਵੇ।
ਜੀ। ਜੀ। ਪਿਛਲੇ ਅੱਠ ਦਸ ਦਿਨਾਂ ਤੋਂ ਜਿਵੇਂ ਲੋਕਲ ਮੰਡੀਆਂ ਦਾ ਅਸੀਂ ਪਤਾ ਕੀਤਾ, ਜਿਹੜੀਆਂ ਪਿੰਡਾਂ ਦੀਆਂ ਪੇਂਡੂ ਮੰਡੀਆਂ ਹੋ ਗਈਆਂ, ਉਹਨਾਂ ਦੇ ਵਿੱਚ ਖਰੀਦ ਜੇ ਹੋਈ ਵੀ ਹੈ ਤਾਂ ਪੰਜ ਸੱਤ ਦਸ ਪਰਸੈਂਟ ਹੋਈ ਹੈ। ਲਿਫਟਿੰਗ ਲੋਡਿੰਗ ਲਿਫਟਿੰਗ ਦੀ ਹਜੇ ਪ੍ਰੋਬਲਮ ਹੈ। ਆਪਣੀ ਮੰਡੀ 'ਚ ਕਿਵੇਂ ਚੱਲ ਰਿਹਾ?
ਨਹੀਂ ਨਹੀਂ, ਪਤਾ ਕੀ ਆ ਜੀ, ਮੈਂ ਤੁਹਾਨੂੰ ਦੱਸਦਾ, ਜਿਹੜੀਆਂ ਪੇਂਡੂ ਮੰਡੀਆਂ ਨਾ, ਮੈਨੂੰ ਲੱਗਦਾ ਜੇ ਸੱਤ ਅੱਠ ਮੰਡੀਆਂ 'ਚ ਹੀ ਖਰੀਦ ਸ਼ੁਰੂ ਹੋਈ ਆ।
ਜੀ। ਜੀ।
ਮੈਂ ਹੁਣ ਜਿਵੇਂ ਕੱਲ੍ਹ ਤਿੰਨ ਮੰਡੀਆਂ ਦੇ ਵਿੱਚ ਹੋਈ ਆ ਖਰੀਦ ਹੋਈ ਆ, ਹੁਣ ਆਪਣੇ ਲਾਂਭ ਵਾਲੇ ਐਮ ਐਲ ਏ ਸਾਹਿਬ ਨੇ ਕਰਾਈ ਆ, ਧਰਮਜੀਤ ਨੇ ਰਾ ਰਾਮਾ ਨੇ ਕਰਾਈ ਆ, ਹੁਣ ਆਪਣੇ ਮੜਾਕ ਧਰਮਜੀਤ ਜੀ ਜਾ ਰਹੇ। ਮੇਰੀ ਸਿਹਤ ਠੀਕ ਨਹੀਂ ਗੀ, ਮੈਂ ਬੁਖਾਰ ਬੁਖੂਰ ਚੜ੍ਹਦਾ, ਮੈਂ ਤਾਂ ਕਰਕੇ ਨਹੀਂ ਜਾਂਦਾ।
ਜੀ।
ਅਤੇ ਜਿਉਂ ਜਿਉਂ ਮੰਡੀਆਂ ਦੇ ਵਿੱਚ ਨਾ, ਪਿੰਡਾਂ ਦੇ ਵਿੱਚ ਝੋਨਾ ਬਹੁਤ ਘੱਟ ਆਇਆ, ਜਿਹਦੇ ਕਾਰਨ ਫਿਰ ਉੱਧਰ ਲਿਫਟਿੰਗ ਦਾ ਹਜੇ ਧਿਆਨ ਨਹੀਂ, ਸ਼ਹਿਰ ਦੇ ਵਿੱਚ ਧਿਆਨ ਆ, ਸ਼ਹਿਰ ਦੇ ਵਿੱਚ ਬਹੁਤ ਵਧੀਆ ਲੱਗਦਾ।
ਜੀ ਜੀ ਸ਼ਹਿਰ ਦੇ ਵਿੱਚ ਵਧੀਆ।
ਹਾਂਜੀ ਹਾਂਜੀ
ਇੱਕ ਕੱਲ੍ਹ ਨਵੀਂ ਹੋਰ ਗੱਲ ਨਿਕਲ ਕੇ ਆਈ ਹੈ, ਕੋਟਕਪੂਰਾ ਬਲਾਕ ਦੇ ਹਰੀਨੌ ਤੋਂ ਠਾੜੇ ਮੋੜ ਰੋਡ ਦੇ ਉੱਪਰ ਜਿਹੜੇ ਸ਼ੈਲਰ ਦੋ ਤਿੰਨ ਬਣੇ ਹੋਏ ਆ, ਉਹਨਾਂ ਦੇ ਵਿੱਚ ਕੁਝ ਲੋਕਲ ਫਰਮਾਂ ਦਾ ਨਾਮ ਵੀ ਆਇਆ।
ਹੂੰ
ਉਹਦੇ ਵਿੱਚੋਂ ਤਕਰੀਬਨ ਚਾਰ ਸੌ ਕੁਆਂਟਲ ਤੋਂ ਵੱਧ ਝੋਨਾ ਉਹ ਫੜਿਆ ਗਿਆ ਹੈ, ਲੋਡ ਜਿਹੜਾ ਗੱਡੀਆਂ ਦੇ ਵਿੱਚ ਸੀ, ਜਿਹੜਾ ਰਾਜਸਥਾਨ ਦੇ ਹਨੂਮਾਨਗੜ੍ਹ ਤੋਂ ਆਇਆ। ਪਤਾ ਲੱਗਿਆ ਸਿੱਧੂਪੁਰ ਜਥੇਬੰਦੀ ਨੇ ਉੱਥੇ ਜਿਹੜਾ ਜਾ ਕੇ ਉਹਨੂੰ ਫੜਿਆ ਝੋਨੇ ਨੂੰ। ਪਤਾ ਲੱਗਿਆ ਕਿ ਚਾਰ ਪੰਜ ਹਜ਼ਾਰ ਗੱਟਾ ਉਹਨਾਂ ਸ਼ੈਲਰਾਂ ਦੇ ਵਿੱਚ ਪਹਿਲਾਂ ਹੋਰ ਵੀ ਲੱਗਿਆ ਹੋਇਆ, ਰੈਕ ਲੱਗੇ ਹੋਏ ਆ। ਚਾਰ ਸੌ ਕੁਆਂਟਲ ਤੋਂ ਵੱਧ ਝੋਨਾ ਉੱਥੇ ਫੜਿਆ ਗਿਆ, ਜਿਹਦੀ ਮੋਇਸਚਰ ਜਿਹੜਾ ਹੈ, ਜਿਹਦੀ ਸੈੱਲ ਨਮੀ ਜਿਹੜੀ ਹੈ ਉਹ ਸਤਾਈ ਤੋਂ ਉੱਪਰ ਹੈ। ਪਤਾ ਲੱਗਿਆ ਕਿ ਉਹ ਸਿੱਧੂਪੁਰ ਜਥੇਬੰਦੀ ਦੇ ਦੱਸਣ ਮੁਤਾਬਕ ਐਫ ਆਈ ਆਰ ਵੀ ਉਹਨਾਂ ਬੰਦਿਆਂ ਤੇ, ਉਹ ਸ਼ੈਲਰ ਮਾਲਕਾਂ ਤੇ ਕਰਵਾਤੀ ਹੈ। ਕੱਲ੍ਹ ਧਰਨੇ ਪ੍ਰਦਰਸ਼ਨ ਦਾ ਪ੍ਰੋਗਰਾਮ ਹੋ ਗਿਆ ਸੀ ਤੇ ਕਹਿੰਦੇ ਕਿ ਉਹ ਰਾਜਸਥਾਨ ਦੇ ਹਨੂਮਾਨਗੜ੍ਹ ਤੋਂ ਸੱਤ ਸੌ, ਅੱਠ ਸੌ ਜਾਂ ਵੱਧ ਤੋਂ ਵੱਧ ਹਜ਼ਾਰ ਰੁਪਏ ਕੁਇੰਟਲ ਖਰੀਦਿਆ ਗਿਆ, ਜਦੋਂ ਕਿ ਮਾਰਕੀਟ ਰੇਟ ਜਿਹੜਾ, ਗੌਰਮੈਂਟ ਰੇਟ ਜਿਹੜਾ ਉਹ ਤੇਈ ਸੌ ਉਣਹੱਤਰ ਰੁਪਏ, ਮੇਰੇ ਖਿਆਲ 'ਚ ਤੇਈ ਸੌ ਉਣਹੱਤਰ ਦਾ ਰੇਟ ਹੈ।
ਹਾਂਜੀ ਹਾਂਜੀ
ਜੇ ਕੋਈ ਸੱਤ ਅੱਠ ਸੌ ਜਾਂ ਹਜ਼ਾਰ ਰੁਪਏ ਨੂੰ ਖਰੀਦ ਕੇ ਸ਼ੈਲਰ ਮਾਲਕ ਲੈ ਕੇ ਆਊਗਾ ਬਾਹਰੋਂ, ਤਾਂ ਫਿਰ ਪੰਜਾਬ ਦਾ ਕਿਸਾਨ ਕੀ ਕਰੂਗਾ?
ਹਾਂਜੀ। ਪਤਾ ਕੀ ਹੈ ਜੀ, ਮੈਂ ਕਿਸਾਨ ਯੂਨੀਅਨਾਂ ਦਾ ਪਹਿਲੀ ਗੱਲ ਤਾਂ ਬਹੁਤ ਧੰਨਵਾਦ ਕਰਦਾ। ਜਦੋਂ ਇਹ ਘਟਨਾ ਵਾਪਰੀ ਸੀ ਵੀ ਜਿਹੜਾ ਬਾਹਰੋਂ ਝੋਨਾ ਆ ਰਿਹਾ, ਮੈਨੂੰ ਸਿੱਧੂਪੁਰ ਦਾ ਅਤੇ ਇਹਦਾ ਕੀ ਕਹਿੰਦੇ ਹੁੰਦੇ ਉਗਰਾਹਾਂ ਗਰੁੱਪ ਦਾ ਬੰਦਿਆਂ ਦੇ ਮੈਨੂੰ ਫੋਨ ਆਏ ਕਿਸਾਨ ਯੂਨੀਅਨ ਦੇ ਵੀ ਤੁਸੀਂ ਚੇਅਰਮੈਨ ਸਾਹਿਬ ਕਿੱਥੇ, ਦਵਾ ਦਵਾ ਉਹ ਹਰੀ ਨੂੰ ਆਓ, ਉਸ ਸੈਲਰ ਦੇ ਵਿੱਚ ਪ੍ਰਾਈਵੇਟ ਝੋਨਾ ਆ ਰਿਹਾ।
ਜੀ
ਮੈਂ ਉਹਨਾਂ ਨੂੰ ਸਮਝਾਇਆ ਵੀ ਮੈਂ ਕਾਲ ਕਰਦਾ, ਮੇਰੇ ਹਲਕੇ 'ਚ ਨਹੀਂ ਇਹ, ਕਿਉਂਕਿ ਮੈਂ ਦੂਜੇ ਹਲਕੇ ਦੇ ਵਿੱਚ ਜਾ ਨਹੀਂ ਸਕਦਾ, ਮੇਰੇ ਹਲਕੇ ਦੇ ਵਿੱਚ ਨਹੀਂ।
ਜੀ
ਮੈਂ ਫਿਰ ਉੱਥੋਂ ਦੇ ਚੇਅਰਮੈਨ ਜੀ ਗੁਰਮੀਤ ਸਿੰਘ ਜੀ ਨੂੰ ਮੈਂ ਫੋਨ ਕੀਤਾ, ਫਿਰ ਵੀ ਐਂ ਕਰਕੇ ਉੱਥੇ ਝੋਨਾ, ਉਹ ਨਾਲ ਦੀ ਨਾਲ ਉੱਥੋਂ ਦੀ ਟੀਮ ਗਈ। ਸ਼ਾਮ ਨੂੰ ਮੈਨੂੰ ਇਹ ਵੀ ਦੱਸਿਆ ਵੀ ਇਹਨਾਂ 'ਤੇ ਜਿਹੜਾ ਹੈਗਾ ਐਕਸ਼ਨ ਹੋ ਕੇ ਪਰਚਾ ਵੀ।
ਹਾਂਜੀ ਹਾਂਜੀ ਐਫ ਆਈ ਆਰ ਹੋ ਗਈ ਹੈ ਉਹਨਾਂ ਤੇ। ਜੈਤੋ ਦੇ ਜਿਹੜੇ ਸ਼ੈਲਰ ਹੈ, ਇਹਨਾਂ ਦੇ ਵਿੱਚ ਕੀ ਤੁਸੀਂ ਆਪਣੇ ਵੱਲੋਂ ਜਿਹੜੀ ਪ੍ਰਸ਼ਾਸਨ ਨੂੰ ਕਹਿ ਕੇ ਉਹ ਸਖਤੀ ਕਰਵਾਤੀ ਹੈ ਕਿ ਬਾਹਰਲਾ ਝੋਨਾ ਕਿਸੇ ਹੋਰ ਸਟੇਟਾਂ ਦਾ ਆ ਕੇ ਨਾ ਵਿਕੇ, ਨਾ ਲੱਗੇ?
ਸਖਤੀ ਦੇਖੋ, ਸਖਤੀ ਹੋ ਗਈ ਜੀ। ਕੱਲ੍ਹ ਹੀ ਡੀ ਐਮ ਓ ਸਾਹਿਬ ਨੂੰ ਮੈਂ ਬੁਲਾ ਕੇ, ਪਰਸੋਂ ਮੈਂ ਸ਼ਾਮ ਨੂੰ ਡੀ ਐਮ ਓ ਸਾਹਿਬ ਨੂੰ ਮੈਸੇਜ ਲਾਇਆ, ਕੱਲ੍ਹ ਹੀ ਡੀ ਐਮ ਓ ਸਾਹਿਬ ਨੇ ਬਹੁਤ ਜ਼ਿਆਦਾ ਸੈਲਰ ਚੈੱਕ ਕੀਤੇ। ਹੁਣ ਵੀ ਸਾਡੀ ਟੀਮ ਵੇਖ ਲਓ ਇੱਥੇ ਹੈ ਨਹੀਂ ਗੇ, ਉਹ ਸੈਲਰ ਚੈੱਕ ਕਰਦੇ ਨੇ।
ਜੀ, ਲਾਈਟਾਂ ਲੋਟਾਂ ਦਾ ਪ੍ਰਬੰਧ ਪੂਰਾ ਵਧੀਆ?
ਲਾਈਟਾਂ ਦਾ ਪ੍ਰਬੰਧ ਬਹੁਤ ਵਧੀਆ ਜੀ। ਕੋਈ ਵੀ ਕਿਸੇ ਕਿਸਮ ਦੀ ਇਹਨਾਂ ਨੂੰ ਤਕਲੀਫ ਹੁੰਦੀ ਹੈ, ਮੈਂ ਸਪੈਸ਼ਲ ਇਹਨਾਂ ਨੂੰ ਕਿਹਾ ਹੋਇਆ ਵੀ ਮੈਨੂੰ ਨਾਲ ਦੇ ਦਫ਼ਤਰ ਜੋੜੋ, ਨਾਲ ਦੀ ਨਾਲ ਤੁਹਾਡੇ ਜਿਹੜੇ ਮਸਲੇ ਆ ਉਹ ਹੱਲ ਹੋਣਗੇ। ਪਰ ਤੁਸੀਂ ਜਿਹੜੀ ਆਪਦੀ ਲੁੱਟ ਹੈ ਇਹਨੂੰ ਆਪ ਬਚਾ ਸਕਦੇ ਹੋ, ਨਾ ਕਿ ਇਕੱਲਾ ਆਦਮੀ ਬਚਾ ਸਕਦਾ।
ਮਤਲਬ ਤੁਸੀਂ ਕਿੰਨਾ ਕਹਿੰਦੇ ਹੋ ਕਿ ਸਤਾਰਾਂ ਚੱਲ ਰਿਹਾ, ਸਤਾਰਾਂ, ਸਾਢੇ ਸਤਾਰਾਂ, ਅਠਾਰਾਂ ਤੱਕ ਜੇ ਮੋਇਸਚਰ ਲੈ ਕੇ ਆਉਂਦੇ ਆ ਤਾਂ ਝੋਨਾ ਸਮੇਂ ਸਿਰ ਤੁਲੀ ਜਾਊਗਾ?
ਸਮ ਸਮੇਂ ਸਿਰ ਤੁਲੂਗਾ ਜੀ, ਉਹ ਮੇਰੀ ਗਰੰਟੀ ਆ। ਮੈਂ ਮੈਂ ਇੱਥੇ ਆਪ ਕਿਸਾਨਾਂ ਦੇ ਨਾਲ ਹੁਣੇ ਥੋੜ੍ਹਾ ਚਿਰ ਹੋ ਗਿਆ ਉੱਠ ਕੇ ਬੈਠ ਕੇ ਆਇਆ। ਮੈਂ ਆਪ ਵੀ ਕਿਸਾਨਾਂ ਦੀਆਂ ਟਰਾਲੀਆਂ ਦੇ ਦਾਣੇ ਚੱਕ ਚੱਕ ਕੇ ਚੱਬ ਚੱਬ ਕੇ ਵੇਖੇ, ਮੈਨੂੰ ਵਧੀਆ ਕਿਸਾਨ ਲੱਗੇ ਕਈ ਜਿਹੜੇ ਝੋਨਾ ਸੁੱਕਾ ਲੈ ਕੇ ਆਏ ਆ। ਨਹੀਂ, ਮੇਰਾ ਮਕਸਦ ਹੀ ਨਹੀਂ ਉੱਥੇ ਬਹਿਣ ਦਾ, ਮੇਰਾ ਤਾਂ ਮਕਸਦ ਇਹ ਆ ਬਹਿਣ ਦਾ ਵੀ ਜੇਕਰ ਕਿਸਾਨ ਆ ਜਿਹੜਾ ਉਹ ਆਪਦੇ ਜੇ ਘਰੇ ਟਾਈਮ ਸਿਰ ਨਾ ਚਲੀ ਜਾਵੇ, ਉਹਨਾਂ ਉਹਨੂੰ ਉਹਦਾ ਵੀ ਜਿਹੜਾ ਇੱਕ ਕਹਿੰਦੇ ਹੁੰਦਾ ਜਿਹੜਾ ਸਮਾਂ ਹਨੇਰੀ ਬੁੱਲੇ ਵਗਦੇ ਆ, ਉਸ ਤੋਂ ਪਹਿਲਾਂ ਉਹਦਾ ਸਿਉਣੇ ਵਰਗੇ ਪੁੱਤ ਨੂੰ ਜਿਹੜੀ ਫਸਲ ਸਾਂਭੀ ਸਾਂਭ ਕੇ ਆਪਦੇ ਘਰੇ ਜਾਵੇ ਤੇ ਸਾਨੂੰ ਵੀ ਖੁਸ਼ੀ ਹੋਊ।
ਜੀ ਬਿਲਕੁਲ ਜੀ। ਜਿਹੜਾ ਰਾਤ ਨੂੰ ਮੈਂ ਪਹਿਲਾਂ ਸ਼ੁਰੂ 'ਚ ਗੱਲ ਕੀਤੀ ਕਿ ਚੋਰੀਆਂ ਚਕਾਰੀਆਂ ਦਾ, ਜਿਵੇਂ ਅਸੀਂ ਆਫ ਕੈਮਰਾ ਕਿਸਾਨ ਆਫ ਕੈਮਰਾ ਕਿਸਾਨਾਂ ਦੇ ਨਾਲ ਵੀ ਗੱਲ ਕਰਕੇ ਆਏ ਆ, ਉਹਨਾਂ ਨੇ ਦੱਸਿਆ ਕਿ ਮਤਲਬ ਫਿਲਹਾਲ ਦੀ ਘੜੀ ਜਿਹੜਾ ਚੋਰੀ ਚਕਾਰੀ ਜਿਹੜੀ ਉਹ ਬਹੁਤ ਘੱਟ ਹੈ, ਕਿਉਂਕਿ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੀ ਮੁਸਤੈਦੀ ਦੇ ਨਾਲ ਜਿਹੜਾ ਉਹ ਦੋ ਚਾਰ ਵਾਰੀ ਗੇੜਾ ਸਾਰੀ ਰਾਤ ਮਾਰਦੇ ਆ।
ਹਾਂ, ਮੇਰੀ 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 ਐਸ ਐਚ ਓ ਸਾਹਿਬ ਨੂੰ ਵੀ ਫੋਨ ਕੀਤਾ ਹੋਇਆ ਵੀ ਮੇਰੇ ਜਿਹੜੇ ਇੱਥੇ ਦੋ ਆ ਪੀ ਆਰ ਜਿਹੜੇ ਚੱਲਦੇ ਆ ਅਤੇ ਅਸੀਂ ਉਹਨਾਂ ਨੂੰ ਤੁਸੀਂ ਇੱਥੇ ਭੇਜਿਆ ਕਰੋ।
ਤੁਸੀਂ ਵੀ ਧਿਆਨ ਦੇ ਰਹੇ ਹੋ?
ਅਤੇ ਨਾਲ ਮੇਰਾ ਇੱਕ ਕਿਸਾਨਾਂ ਨੂੰ ਅਤੇ ਆੜ੍ਹਤੀਆਂ ਨੂੰ ਇੱਕ ਚਿੱਠੀ ਪਹਿਲਾਂ ਲਿਖ ਕੇ ਭੇਜੀ ਵੀ ਜਿਹੜੇ ਢੋ ਢੇਰੀਆਂ ਦੇ ਉੱਤੇ ਤੁਹਾਡੇ 'ਤੇ ਝਾਰ ਖਰੀਦਣ ਆਉਂਦੇ ਆ, ਬਾਹਰੋਂ ਬੰਦੇ ਆਉਂਦੇ ਆ, ਸ਼ਹਿਰ ਦਾ ਆਉਂਦਾ, ਬਾਹਰ ਦਾ, ਜਿੱਥੋਂ ਦਾ ਮਰਜ਼ੀ ਦਾ, ਸਾਨੂੰ ਕੋਈ ਮਤਲਬ ਨਹੀਂ ਜਿੱਥੋਂ ਮਰਜ਼ੀ ਝੋ ਖਰੀਦੇ, ਪਰ ਉਹਨਾਂ ਦੀ ਨਿਗਰਾਨੀ ਜ਼ਰੂਰ ਰੱਖਿਆ ਕਰੋ ਵੀ ਕਈ ਵਾਰੀ ਚੋਰੀ ਤੋਂ, ਪਰ ਹੁਣ ਉਹ ਨਿਗਰਾਨੀ ਰੱਖਦੇ, ਚੋਰੀ ਦੀ ਵਾਰਦਾਤ ਹਜੇ ਤੱਕ ਤਾਂ ਮੇਰੀ ਨਿਗਾਹ 'ਚ ਕੋਈ ਆਈ ਨਹੀਂ।
ਜੀ। ਹੁਣੇ ਤੱਕ ਨਹੀਂ ਹੋਈ। ਜਿਹੜੇ ਦੁਕਾਨਦਾਰ ਬੈਠੇ ਆ, ਜਿਵੇਂ ਦੁਕਾਨਾਂ ਮੰਡੀ ਦੇ ਵਿੱਚ ਆੜ੍ਹਤੀਆਂ ਨੂੰ ਅਲਾਟ ਕੀਤੀਆਂ ਜਾਂਦੀਆਂ, ਉੱਥੇ ਦੁਕਾਨਦਾਰ ਕੁਝ ਹੋਰ ਜਿਵੇਂ ਕਰਿਆਨੇ ਦੀਆਂ ਦੁਕਾਨਾਂ ਹੈ ਜਾਂ ਝੋਨਾ ਵੀ ਮੈਂ ਦੇਖ ਕੇ ਆਇਆ ਹੁਣ ਵੀ ਕਈ ਦੁਕਾਨਾਂ ਦੇ ਅੱਗੇ ਝੋਨੇ ਦੀਆਂ ਢੇਰੀਆਂ ਲੱਗੀਆਂ ਹੋਈਆਂ, ਉਹਨਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਕਿ ਤੁਸੀਂ ਚੋਰੀ ਦਾ ਮਾਲ ਖਰੀਦਿਆ ਤਾਂ ਮਤਲਬ ਕੀ ਕਿਹਾ ਉਹਨਾਂ ਨੂੰ?
ਹੂੰ ਹਾਂਜੀ। ਹੂੰ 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 ਉਹਨਾਂ ਨੂੰ ਇਹੀ ਕੀਤਾ ਵਾ, ਜਿਹੜੀਆਂ ਵੇਖੋ ਕਰਿਆਨੇ ਵਾਲੀਆਂ, ਜਿਹੜੀਆਂ ਅਸੀਂ ਕਰਿਆਨੇ ਦੀਆਂ ਇੱਥੇ ਦੋ ਤਿੰਨ ਦੁਕਾਨਾਂ, ਜਿਵੇਂ ਹੋਟਲ ਵੀ ਆ, ਇਹਨਾਂ ਨੂੰ ਤਾਂ ਇਹ ਆ ਵੀ ਜਿਵੇਂ ਜਿਵੇਂ ਕਿਸਾਨ ਵੀ ਕਹਿ ਦਿੰਦਾ ਯਾਰ ਹੋਟਲ 'ਤੇ ਸਾਡੇ ਘਰਦਿਆਂ ਦੀ ਰੋਟੀ ਨਹੀਂ ਆਉਂਦੀ, ਹਨੇਰਾ ਸਵੇਰਾ ਹੋ ਜਾਂਦਾ, ਅਸੀਂ ਇੱਥੋਂ ਰੋਟੀ ਪਾਣੀ ਖਾ ਲੈਂਦੇ ਹਾਂ, ਕੋਈ ਜਰਦਾ ਬੀੜੀ ਲੈ ਜਾਂਦਾ, ਕੋਈ ਬਿਸਕੁਟ ਵਗੈਰਾ ਲੈ ਜਾਂਦਾ।
ਹਾਂਜੀ
ਉਹਨਾਂ ਨੂੰ ਸਿਰਫ ਇਹੀ ਕਿਹਾ ਵੀ ਇਹੀ ਚੀਜ਼ ਤੁਸੀਂ ਵੇਚੋਗੇ, ਤੁਸੀਂ ਝੋਨਾ ਵਗੈਰਾ ਜਾਂ ਕਣਕ ਵਗੈਰਾ ਇੱਥੇ ਨਹੀਂ ਖਰੀਦੋਗੇ। ਜੇਕਰ ਕੋਈ ਦੁਕਾਨਦਾਰ ਖੁੱਲ੍ਹੀ ਦੁਕਾਨ ਹੋਈ, ਉਹਦੇ ਵਿੱਚ ਉਹਦਾ ਝੋਨਾ ਪਿਆ ਹੋਇਆ ਅਤੇ ਪ੍ਰਾਈਵੇਟ ਕੰਡਾ ਪਿਆ ਹੋਇਆ ਜਿਹੜਾ ਸਾਡੇ ਤੋਂ ਮਾਰਕਾ ਨਾ ਲੱਗਿਆ ਹੋਇਆ, ਅਸੀਂ ਉਹ ਦੁਕਾਨ ਨੂੰ ਜ਼ਬਤ ਕਰ
ਜੀ, ਮਤਲਬ ਪ੍ਰਾਈਵੇਟ ਕੰਡੇ ਤੁਸੀਂ ਇਸ ਵਾਰੀ ਨਹੀਂ ਚੱਲਣ ਦੇਣੇ।
ਨਹੀਂ ਕਰਨੇ।
ਬਹੁਤ ਬਹੁਤ ਧੰਨਵਾਦ ਜੀ। ਸੋ ਅਸੀਂ ਕਿਸਾਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ Rutba TV ਚੈਨਲ ਇੱਕ ਜ਼ਿੰਮੇਵਾਰ ਚੈਨਲ ਹੈ। ਤੁਹਾਨੂੰ ਕਿਤੇ ਵੀ ਕੋਈ ਮੁਸ਼ਕਲ ਲੱਗੇ ਕਿ ਸਾਡੇ ਜੈਤੋ ਇਲਾਕੇ ਦੇ ਵਿੱਚ ਮੰਡੀ ਦੇ ਵਿੱਚ ਕਿਸੇ ਤਰ੍ਹਾਂ ਦੀ ਪ੍ਰੋਬਲਮ ਜਾਂ ਜੈਤੋ ਦੇ ਅਧੀਨ ਮਾਰਕੀਟ ਕਮੇਟੀ ਦੇ ਅਧੀਨ ਪੈਂਦੀਆਂ ਮੰਡੀਆਂ ਦੇ ਵਿੱਚ ਕਿਤੇ ਤੁਹਾਨੂੰ ਲੱਗਦਾ ਕਿ ਕਿਸੇ ਤਰ੍ਹਾਂ ਦੀ ਕੋਈ ਚੋਰੀ ਦੀ ਪ੍ਰੋਬਲਮ ਆ ਰਹੀ ਹੈ, ਕਿਤੇ ਕੰਡੇ ਦੇ ਵਿੱਚ ਜਿਹੜਾ ਉਹ ਬੇਈਮਾਨੀ ਕੀਤੀ ਜਾ ਰਹੀ ਹੈ, ਕਿਤੇ ਪ੍ਰਾਈਵੇਟ ਕੰਡੇ ਲੱਗਿਆ, ਦੁਕਾਨਦਾਰ ਜਿਹੜਾ ਉਹ ਰਾਤ ਨੂੰ ਚੋਰੀ ਕੀਤਾ ਮਾਲ, ਕਿਉਂਕਿ ਚੋਰ ਵੀ ਸਰਗਰਮ ਰਹਿੰਦੇ ਮੰਡੀਆਂ ਦੇ ਵਿੱਚ, ਇਕੱਠ ਦੇ ਵਿੱਚ ਸਰਗਰਮ ਰਹਿੰਦੇ ਚੋਰ। ਜੇ ਕਿਸੇ ਕਿਸਮ ਦੀ ਤੁਹਾਨੂੰ ਕੋਈ ਸ਼ਿਕਾਇਤ ਕੰਪਲੇਂਟ ਲੱਗੇ ਤਾਂ Rutba TV ਚੈਨਲ ਦੇ ਨਾਲ ਤੁਸੀਂ ਕਮੈਂਟਾਂ ਦੇ ਵਿੱਚ ਸੰਪਰਕ ਕਰ ਸਕਦੇ ਹੋ। ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਸਾਨ ਦੀ ਕਿਸੇ ਵੀ ਤਰੀਕੇ ਲੁੱਟ ਨਾ ਹੋਵੇ।
ਹਾਂਜੀ ਪ੍ਰਧਾਨ ਜੀ, ਅੱਜ ਕਿਹੜੇ ਵਿਸ਼ੇ ਤੇ ਆਪਾਂ ਇੱਥੇ ਸੈਲਰ ਦੇ ਵਿੱਚ ਇਕੱਠੇ ਹੋਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਬਲਾਕ ਟੀਮ ਕੋਟਕਪੂਰਾ, ਸਾਡੇ ਇਕਾਈ ਪ੍ਰਧਾਨ ਹਰੀਨੌ ਤੋਂ ਬਾਈ ਗੁਰਚਰਨ ਸਿੰਘ, ਜਿਨ੍ਹਾਂ ਨੇ ਅੱਜ ਪੰਜ ਟਰਾਲੇ ਫੜੇ ਆ, ਰਾਜਸਥਾਨ ਤੋਂ ਆਏ ਆ। ਮੈਂ ਆਪਣੇ ਸਾਥੀ ਨੂੰ ਦਿਖਾਈ, ਰਾਜਸਥਾਨ ਤੋਂ ਇਹ ਭੁੰਗਾਂ ਵਾਲੇ ਟਰਾਲੇ ਆਏ, ਜਿਨ੍ਹਾਂ ਦੇ ਵਿੱਚ ਲਗਭਗ ਦੋ ਦੋ ਸੌ ਮਣ ਝੋਨਾ ਹੋਊਗਾ ਜੀ, ਹੁਣ ਦੋ ਦੋ ਸੌ ਮਣ ਝੋਨਾ ਹੋਊਗਾ। ਆਹ ਦਿਖਾ ਮੇਰੇ ਇੱਕ ਮਿੰਟ ਵੀਰੇ, ਆਹ ਜਿਹੜਾ ਝੋਨਾ ਇਹ ਭਰ ਰਹੇ ਆ, ਦੇਖੋ ਇਹ ਚ ਗੁੱਲੀ ਡੰਡਾ ਤੇ ਮੌਚਰ ਘੱਟੋ ਘੱਟ ਇਹਦਾ ਸਤਾਈ ਤੋਂ ਤੀਹ ਦੇ ਲਗਭਗ ਆਇਆ। ਇਹਦਾ ਮੌਚਰ ਸਾਡੇ ਆਗੂਆਂ ਨੇ ਚੈੱਕ ਕੀਤਾ। ਇਹ ਅੱਜ ਰਾਜਸਥਾਨ ਤੋਂ ਝੋਨਾ ਆਇਆ, ਪੰਜ ਛੇ ਟਰਾਲੇ,
ਕੋਸਾ ਲਿਆ ਵੀ ਪਿਆ ਵਿੱਚ,
ਕੁਛ ਆ ਲਾਇਆ ਪਿਆ ਤੇ ਕੁਛ ਉਹ ਭਰਿਆ ਪਿਆ। ਦੇਖੋ ਦੋ ਸਟੈਕ ਲੱਗੇ ਪਏ ਆ ਤੇ ਚਾਰ ਟਰਾਲੇ ਹਜੇ ਲਾਉਣ ਵਾਲੇ ਖੜੇ ਆ। ਹਫ਼ਤੇ ਤੋਂ ਲਗਾਤਾਰ ਆ ਰਿਹਾ ਸੀ, ਚੋਰੀ ਛੁਪੇ ਆ ਰਿਹਾ ਸੀ।
ਇੱਕ ਹਫ਼ਤੇ ਤੋਂ ਆ ਰਿਹਾ।
ਅੱਜ ਸਾਡੇ ਇਕਾਈਆਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਨਾਲ ਦੀ ਨਾਲ ਇਹਨੂੰ ਦਬੋਚਿਆ। ਬਹੁਤ ਸਿਆਸੀ ਲੀਡਰ, ਸਿਆਸੀ ਜਥੇਬੰਦੀਆਂ ਜਿਹੜੀਆਂ ਕਿਸਾਨੀ ਹਮਾਇਤੀ ਕਹਾਉਂਦੀਆਂ ਨੇ, ਅੱਜ ਉਹਨਾਂ ਨੂੰ ਸਵਾਲ ਹੈ ਇੱਕ ਕਿ ਜਿੱਥੇ ਗਿਆਰਾਂ ਮਹੀਨੇ ਲਗਾਤਾਰ ਡੱਲੇਵਾਲ ਸਾਹਿਬ ਖਨੌਰੀ ਮੋਰਚੇ ਤੇ ਬੈਠੇ ਚੌਦਾਂ ਮਹੀਨੇ ਲਗਾਤਾਰ ਮੋਰਚਾ ਚੱਲਿਆ। ਉੱਥੇ ਲੜਾਈ ਸੀ ਐਮਐਸਪੀ ਦੀ ਕਿ ਕਿਸਾਨਾਂ ਨੂੰ ਐਮਐਸਪੀ ਪੂਰੇ ਭਾਰਤ ਵਿੱਚ ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ। ਜੇਕਰ ਪੂਰੇ ਭਾਰਤ ਦੇ ਵਿੱਚ ਐਮਐਸਪੀ ਦਾ ਗਰੰਟੀ ਕਾਨੂੰਨ ਬਣ ਜਾਂਦਾ ਤਾਂ ਰਾਜਸਥਾਨ ਦੇ ਵਿੱਚੋਂ, ਹੋਰਾਂ ਸਟੇਟਾਂ ਦੇ ਵਿੱਚੋਂ ਇਹ ਸੱਤ ਸੌ ਅੱਠ ਸੌ ਰੁਪਇਆ ਝੋਨਾ ਖਰੀਦ ਕੇ ਪੰਜਾਬ ਦੇ ਵਿੱਚ ਲਿਆਉਣ ਦੀ ਲੋੜ ਨਹੀਂ। ਸਾਡੇ ਉਹ ਵੀ ਕਿਸਾਨ ਭਰਾ ਨੇ ਜਿਨ੍ਹਾਂ ਨੇ ਸੱਤ ਸੌ ਨੂੰ ਝੋਨਾ ਵੇਚਿਆ, ਇਹਨਾਂ ਇਹਨਾਂ ਲੋਟੂਆਂ ਨੇ ਖਰੀਦਿਆ ਤੇ ਸੈਲਰਾਂ ਤੇ ਝਿੱਕ ਲਵਾ ਕੇ ਤੇ ਸਾਡੀ ਸਰਕਾਰ ਨੂੰ ਚੌਵੀ ਸੌ ਪੱਚੀ ਸੌ ਰੁਪਇਆ ਵੇਚਿਆ। ਇਹ ਆ ਇਹ ਇਹ ਐਮਐਸਪੀ ਪੰਜਾਬ ਸਰਕਾਰ ਦੇ ਗੱਟੇ ਭਰੇ ਜਾ ਰਹੇ ਆ।
ਪੰਜਾਬ ਸਰਕਾਰ ਦੇ ਗੱਟੇ ਭਰੇ ਜਾਂਦੇ ਆ।
ਆਹ ਦੇਖ ਲਓ,
ਮਨਦੀਪ ਆ ਦਿਖਾ, ਪੰਜਾਬ ਸਰਕਾਰ ਦੇ ਗੱਟੇ ਭਰੇ ਜਾ ਰਹੇ ਆ, ਪੰਜਾਬ ਸਰਕਾਰ ਦੇ।
ਸਾਰੇ ਗੱਟੇ ਪੰਜਾਬ ਸਰਕਾਰ ਦੇ।
ਇੱਧਰ ਸਟੈਕ ਲੱਗੇ ਪਏ ਆ। ਇਹ ਲੁੱਟ ਹੁੰਦੀ ਹੈ।
ਹੁਣ ਹੁਣ ਪ੍ਰਧਾਨ ਜੀ, ਆਪਣਾ ਪ੍ਰਸ਼ਾਸਨ ਤੋਂ ਕੀ ਮੰਗ ਆ?
ਨਹੀਂ, ਪ੍ਰਸ਼ਾਸਨ ਤੋਂ ਤਾਂ ਮੰਗ ਇਹ ਹੈ ਆਪਣੀ ਕਿ ਪ੍ਰਸ਼ਾਸਨ ਕਿਹੜੇ ਹਿਸਾਬ ਨਾਲ ਕੰਮ ਕਰਨ ਨਹੀਂ ਸੁੱਤਾ ਪਿਆ। ਸਾਡਾ ਕਿੱਥੇ ਹੈ ਚੇਅਰਮੈਨ? ਸਾਡੇ ਜ਼ਿਮੀਂਦਾਰਾਂ ਨੂੰ ਮੰਡੀਆਂ ਦੇ ਵਿੱਚ ਦਸ ਦਸ ਦਿਨ ਝੋਨਾ ਲਾਏ ਨੂੰ ਹੋ ਗਿਆ, ਪਿੰਡਾਂ ਦੇ ਫੋਕਲ ਪੁਆਇੰਟਾਂ ਦੇ ਵਿੱਚ ਉੱਥੇ ਕੋਈ ਲੇਬਰ ਨਹੀਂ ਪਹੁੰਚੀ, ਕੋਈ ਕੰਡੇ ਵਾਲਾ ਨਹੀਂ ਪਹੁੰਚਿਆ, ਕੋਈ ਪੱਖੇ ਵਾਲਾ ਨਹੀਂ ਪਹੁੰਚਿਆ, ਤੇ ਸੈਲਰਾਂ ਦੇ ਵੀ ਤੁਹਾਡਾ ਮਾਲ ਤੁਲੀ ਜਾਂਦਾ ਕੋਈ ਦੋ ਨੰਬਰ ਦਾ ਆ ਕੇ। ਕੀ ਕੀ ਇਹ ਕਿੰਨਾ ਲਈ ਕਾਨੂੰਨ ਹੈ ਇਹ? ਆ ਸਾਰੇ ਟਰੱਕਾਂ ਭਰਿਆ ਖੜਾ, ਇੱਕ ਉਹ ਟਰਾਲਾ ਲਾ ਕੇ ਇਹਨਾਂ ਨੇ ਖਾਲੀ ਕਰਤਾ
ਇਹ ਸਾਰੇ ਦਿਖਾ।
ਤੇ ਦੋ ਟਰਾਲੇ ਉਹ ਭਰੇ ਖੜੇ, ਤਿੰਨ। ਇਹ ਸਰਕਾਰ ਦੀ ਜਾਂ ਮਾਰਕੀਟ ਕਮੇਟੀ ਦੀ ਕਿਹਦੀ ਛਤਰ ਛਾਇਆ ਹੇਠ ਹੋ ਰਿਹਾ? ਇਹ ਇਹ ਵਿਸ਼ਾ ਜਾਂਚ ਦਾ, ਕਿਉਂਕਿ ਐਮਐਸਪੀ ਜੇਕਰ ਪੂਰਨ ਤੌਰ ਤੇ ਮਿਲ ਜਾਂਦੀ ਹੈ ਤਾਂ ਇਹਨਾਂ ਨੂੰ ਸੱਤ ਸੌ ਰੁਪਈਆ, ਅੱਠ ਸੌ ਰੁਪਈਆ ਹੋਰਾਂ ਸਟੇਟਾਂ 'ਚ ਝੋਨਾ ਖਰੀਦ ਕੇ ਪੰਜਾਬ 'ਚ ਵੇਚਣ ਦੀ ਲੋੜ ਨਹੀਂ। ਤੇ ਸਭ ਤੋਂ ਵੱਡੀ ਗੱਲ ਇਹ ਹੈ, ਜੇ ਇਹ ਝੋਨਾ ਸੈਲਰਾਂ ਦੇ ਵਿੱਚ ਲੈਣ ਲੱਗ ਗਿਆ ਸੱਤ ਸੌ ਅੱਠ ਸੌ ਰੁਪਈਏ ਵਾਲਾ, ਤੇ ਜਿਹੜਾ ਤੁਹਾਡਾ ਝੋਨਾ ਅੱਜ ਤੋਂ ਦਸਾਂ ਦਿਨਾਂ ਨੂੰ ਵੱਢਿਆ ਜਾਣਾ, ਪੰਜਾਂ ਦਿਨਾਂ ਨੂੰ ਵੱਢਿਆ ਜਾਣਾ, ਉਹ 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 ਖਰੀਦੂ ਕੌਣ? ਜਦੋਂ ਅੱਜ ਨੇ ਆਪਦਾ ਕੋਟਾ ਪੂਰਾ ਕਰ ਲਿਆ ਤਾਂ ਫਿਰ ਇਹ ਤਾਂ ਆਪਣਾ ਝੋਨਾ ਕਾਟ ਤੇ ਖਰੀਦਣਗੇ ਨਾ, ਫਿਰ ਦੋ ਦੋ ਕਿਲੋ, ਚਾਰ ਚਾਰ ਕਿਲੋ, ਪੰਜ ਪੰਜ ਕਿਲੋ ਕਾਟ ਲਾਉਣਗੇ। ਅੱਜ ਤਾਂ ਇਹ ਸਤਾਈ ਸਤਾਈ ਅਠਾਈ ਅਠਾਈ ਮੌਚਰ ਵਾਲਾ ਝੋਨਾ ਆਪਦੇ ਸੈਲਰ ਚ ਲਵਾਈ ਜਾਂਦੇ ਆ, ਤੇ ਜਦੋਂ ਸਾਡੇ ਪੰਜਾਬ ਦੇ ਜ਼ਿਮੀਂਦਾਰ ਦੀ ਵਾਰੀ ਆਉਂਦੀ ਆ, ਆ ਦਿਖਾਈ, ਉਦੋਂ ਕਹਿੰਦੇ ਆ ਕਾਟ ਤੋਂ ਬਿਨਾਂ ਝੋਨਾ ਨਹੀਂ ਤੋਲਣਾ ਤੁਹਾਡਾ, ਤੁਹਾਡਾ ਮੌਚਰ ਇਹਦਾ, ਇਹ ਤੁਹਾਡਾ ਝੋਨਾ ਗਿੱਲਾ। ਆ ਦੇਖੋ, ਉਦੋਂ ਕਹਿੰਦੇ ਗਿੱਲਾ, ਤੇ ਫਿਰ ਲੁੱਟ ਕਿਹਦੀ ਹੁੰਦੀ ਹੈ? ਲੁੱਟ ਹੁੰਦੀ ਸਾਡੇ ਪੰਜਾਬ ਦੇ ਕਿਸਾਨ ਦੀ। ਅੱਠ ਅੱਠ ਕਿਲੋ, ਸੱਤ ਸੱਤ ਕਿਲੋ ਤੇ ਬਾਰਾਂ ਬਾਰਾਂ ਮੋਚਰ ਤੇ ਤੋਲਿਆ ਜਾਂਦਾ। ਮੇਨ ਮੇਨ ਏਜੰਡਾ ਇੱਥੇ ਖੜਾ ਕੇ ਹੁਣ ਹੁਣ ਚੇਅਰਮੈਨ ਸਾਹਿਬ ਇੱਥੇ ਆਉਣ, ਆ ਕੇ ਬਣਦੀ ਕਾਰਵਾਈ ਕਰਨ ਇੱਥੇ ਜੋ ਇੱਥੇ ਕਾਰਵਾਈ ਹੁੰਦੀ ਉਹ ਕਰਨ, ਲਾਇਸੈਂਸ ਕੈਂਸਲ ਕਰਨੇ ਦਾ, ਇਹਨਾਂ ਨੂੰ ਜ਼ਬਤ ਕਰਨ, ਜਿਹੜੀ ਕਾਰਵਾਈ ਇਹਨਾਂ ਤੇ ਬਣਦੀ ਕਾਰਵਾਈ ਕਰੋ, ਕਿਉਂਕਿ ਇਦਾਂ ਦੀ ਲੁੱਟ ਜੇਕਰ ਸਾਡੇ ਕਿਸਾਨਾਂ ਨਾਲ ਹੋਊਗੀ ਤਾਂ ਅਸੀਂ ਕਿਹੜੇ ਹਿਸਾਬ ਨਾਲ ਸਰਕਾਰ ਤੋਂ ਕੀ ਉਮੀਦਾਂ ਲਾ ਲਾ ਸਕਦੇ ਹਾਂ?
ਜਿਹੜਾ
ਤਾਂ ਜਾਗੋ ਨੌਜਵਾਨੋ, ਕਿਸਾਨ ਵੀਰੋ ਜਾਗੋ। ਇਹਨਾਂ ਇਹਨਾਂ ਜਿਵੇਂ ਇਹ ਜਿਹੇ ਸਕੈਮ ਹੁੰਦੇ ਆ, ਇਹੋ ਜਿਹੇ ਟਰਾਲੇ ਬਾਹਰੋਂ ਆਉਂਦੇ ਸੈਲਰਾਂ ਦੇ ਵਿੱਚ, ਸਾਰਿਆਂ 'ਚ ਹੀ ਆਉਂਦੇ ਆ, ਇਕੱਲੇ ਇੱਥੇ ਨਹੀਂ ਆਏ। ਇਹ ਸੈਲਰ ਆ ਹਰੀਨੋ ਠਾੜੇ ਮੋੜ ਰੋਡ ਤੇ, ਇਕੱਲੇ ਇੱਥੇ ਨਹੀਂ ਆ, ਸਾਰਿਆਂ 'ਚ ਹੀ ਆਉਂਦੇ ਆ, ਆਉਂਦੇ ਚੋਰੀ ਛੁਪੇ ਆ। ਇਹ ਮਾੜੀ ਕਿਸਮਤ ਨਾਲ ਫੜੇ ਗਏ, ਇਹ ਪਰਦਾ ਜ਼ਾਹਰ ਹੋ ਗਿਆ ਇਹਨਾਂ ਦਾ।
ਤਾਂ ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਜੋ ਵੀ ਵੀਡੀਓ ਦੇਖ ਰਹੇ ਆ, ਵੀ ਜਲਦੀ ਤੋਂ ਜਲਦੀ ਇੱਥੇ ਪਹੁੰਚ ਕੇ ਇਸ ਸੈਲਰ ਮਾਲਕ ਤੇ ਬਣਦੀ ਕਾਰਵਾਈ ਕਰਾ ਸਕੀਏ, ਇਹਨਾਂ ਟਰਾਲਿਆਂ ਨੂੰ ਜ਼ਬਤ ਕਰਾ ਸਕੀਏ। ਨਹੀਂ ਤਾਂ ਜੇ ਇਸੇ ਤਰ੍ਹਾਂ ਇਹ ਟਰਾਲੇ ਆਉਂਦੇ ਰਹੇ ਤਾਂ ਤੁਹਾਡਾ ਮੰਡੀਆਂ ਦੇ ਵਿੱਚ ਝੋਨਾ ਕਿਸੇ ਨੇ ਨਹੀਂ ਲੈਣਾ। ਜਿਸ ਤਰ੍ਹਾਂ ਪਿਛਲੇ ਸਾਲ ਅੱਠ ਅੱਠ ਕਿਲੋ, ਦਸ ਦਸ ਕਿਲੋ ਕਾਟ ਤੋਂ ਹੱਥੋਂ ਕੱਟੀ ਗਈ ਸੀ, ਬਾਰਾਂ ਮੌਚਰ ਤੁਹਾਡਾ ਝੋਨਾ ਖਰੀਦਿਆ ਗਿਆ ਸੀ, ਤਾਂ ਤੁਸੀਂ ਇਸ ਤਰ੍ਹਾਂ ਵੀ ਮੰਡੀਆਂ 'ਚ ਰੋਲੋਗੇ।
ਜਿਹੜੇ ਗੱਟੇ ਭਰ ਕੇ ਦੋ ਨੰਬਰ ਝੋਨਾ ਜਿਹੜਾ ਇਹ ਆਇਆ ਸੀ ਜਾਂ ਜਿਹੜਾ ਪਹਿਲਾਂ ਉਹਨਾਂ ਨੇ ਖਪਤ ਕਰਤਾ ਜਾਂ ਕਿਸੇ ਪਾਸੇ ਟਿਕਾਣੇ ਲਾਤਾ, ਉੱਥੇ ਜਥੇਬੰਦੀ ਕੀ ਐਕਸ਼ਨ ਲਊਗੀ?
ਇਹ ਵਿਸ਼ਾ ਜਾਂਚਦਾ ਹੈ ਵੀ ਇਹ ਇਹ ਇਹ- ਇਹ ਕਿੱਥੋਂ ਆਏ ਨੇ ਗੱਟੇ, ਇਹ ਕਿਹੜੇ ਜ਼ਿਮੀਂਦਾਰ ਨੇ ਭਰਾਏ ਨੇ, ਇਹ ਜ਼ਿਮੀਂਦਾਰ ਨੇ ਵੱਢਿਆ ਕਿੱਥੋਂ ਆ ਝੋਨਾ, ਇਹ ਕਿੱਥੋਂ ਲਿਆਂਦਾ ਹੈ? ਕਿਹੜਾ ਕਿਹੜਾ ਅਹ, ਚੌਲ ਕਿਹੜਾ ਇਹ ਇਹ ਸਾਰੀ ਬਣਦੀ ਕਾਰਵਾਈ ਕਰਾਵਾਂਗੇ। ਜਿੰਨਾ ਚਿਰ ਇਹ ਸੈਲਰ ਹੈ ਤੇ ਦੋ ਨੰਬਰ ਦਾ ਪਰਚਾ ਇਹ ਤੇ ਕੱਟਿਆ ਨਹੀਂ ਜਾਂਦਾ, ਠੀਕ ਹੈ, ਉਹਨਾਂ ਤੇ ਸਿੱਧੂਪੁਰ ਜਥੇਬੰਦੀ ਦਾ ਕਿਸੇ ਨਾਲ ਕੋਈ ਸਮਝੌਤਾ ਨਹੀਂ, ਕੋਈ ਕਮਿਟਮੈਂਟ ਨਹੀਂ। ਇਹ ਤੇ ਪਰਚਾ ਹੋਊਗਾ, ਇਹ ਲਾਇਸੈਂਸ ਕੈਂਸਲ ਹੋ ਕੇ ਰਹੂਗਾ। ਸਿੱਧੂਪੁਰ ਜਥੇਬੰਦੀ ਹੱਕ 'ਚ ਖੜੀ ਹੈ, ਬਾਕੀ ਕੋਈ ਖੜੇ ਜਾਂ ਨਾ ਖੜੇ।